ਤੱਕ ਸਕੂਲ ਨਹੀਂ ਹੈ, ਬੱਸੀਆਂ ਪੜਨ ਜਾਂਦੀਆਂ, ਜਰਾਲ ਦੀ ਵਾਲ ਪੜਨ ਜਾਂਦੀਆਂ। ਕਹਿੰਦੇ ਹੁਣ ਟਾਈਮ ਹੈ ਨਹੀਂ ਸਾਡੇ ਕੋਲ। ਮੈਂ 12ਵੀਂ ਤੱਕ ਪਿੰਡ ਦੇ ਵਿੱਚ ਸਰਕਾਰੀ ਸਕੂਲ ਲੈ ਕੇ ਆਉਣਾ ਬਸ, ਚਾਹੇ ਮੇਰੇ ਨਾਲ ਕੋਈ ਗੁੱਸੇ ਹੋਵੇ ਚਾਹੇ ਗਿਲੇ ਹੋਵੇ, ਬਸ ਅਸੀਂ ਆਪਦੇ ਪਿੰਡ ਦੇ ਜਵਾਕਾਂ ਦਾ ਭਵਿੱਖ ਦਾਅ ਤੇ ਨਹੀਂ ਲਾਉਣਾ। ਮੈਨੂੰ ਦੱਸੋ ਜੀ, ਤੁਹਾਡੇ ਜਵਾਕ ਪੜਨ ਜਾਂਦੇ ਆ ਕਿ ਨਹੀਂ ਜਾਂਦੇ? ਬੱਸੀਆਂ ਉੱਥੇ ਸਾਈਕਲਾਂ ਤੇ ਜਰਾਲ ਦੀ ਵਾਲ। ਆਪਣੇ ਪਿੰਡ ਦਾ ਸਰਕਾਰੀ ਸਕੂਲ 12ਵੀਂ ਤੱਕ ਹੋਣਾ ਚਾਹੀਦਾ ਕਿ ਨਹੀਂ? ਕੋਈ ਬਾਈ ਦੇਖ ਕੇ ਰੋਣਾ ਆਉਂਦਾ ਜਦੋਂ ਛੋਟੇ ਛੋਟੇ ਜਵਾਕ ਯਾਰ ਸਿਖਰ ਦੁਪਹਿਰੇ ਸਾਈਕਲ ਚੱਕ ਕੇ 10 ਕਿਲੋਮੀਟਰ ਨਾਲ ਦੇ ਪਿੰਡ।
ਹਾਂ
ਕੀ ਗੱਲ ਬਈ ਸਾਡੇ ਪਿੰਡ ਸਕੂਲ ਨਹੀਂ ਬਣਾ ਸਕਦੇ ਇਹ 12ਵੀਂ ਤੱਕ?
ਹਾਂ।
ਹਾਲਾਤ ਦੇਖੋ ਬਾਈ, ਆਹ ਡੰਗਰ ਦਾ ਹਸਪਤਾਲ ਦੇ, ਆਹ ਦੇਖੋ ਬਾਈ,
24-25 ਸਾਲਾਂ ਬਾਅਦ ਖੰਡਰ ਬਣ ਚੁੱਕੇ ਬਈ ਇਮਾਰਤ।
ਆਹ ਖੰਡਰ ਬਣ ਚੁੱਕਿਆ। ਆਹ ਵਿਕਾਸ ਕੀਤਾ ਭਾਈ ਸਾਡੇ ਪਿੰਡ ਦੇ ਵਿੱਚ, ਤਾਂ ਹੀ ਮੈਂ ਮਾੜਾ ਵੱਜਦਾ ਜੇ ਮੈਂ ਬੋਲਦਾ। ਸੋਸ਼ਲ ਮੀਡੀਆ ਤੇ ਬਹੁਤ ਵਿਕਾਸ ਆ ਬਾਈ ਸਾਡੇ ਪਿੰਡ ਦਾ, ਤੇ ਆਹ ਜ਼ਮੀਨੀ ਪੱਧਰ ਤੇ ਆਹ ਹਾਲਾਤ। ਤੁਹਾਨੂੰ ਚਾਹੀਦਾ ਵੀ ਤੁਹਾਡੇ ਜਵਾਕ ਅੱਗੇ ਪੜ੍ਹ ਕੇ ਵੱਡੇ ਵੱਡੇ ਅਹੁਦਿਆਂ ਤੇ ਜਾਣ, 12ਵੀਂ ਤੱਕ ਆਪਣੇ ਪਿੰਡ ਦੇ ਵਿੱਚ ਸਕੂਲ ਹੋਵੇ। ਤਾਂ ਬਾਈ ਵੀਰ ਬਣ ਕੇ ਮੇਰੀ ਸਾਰੇ ਨਗਰ ਦੇ ਸਾਹਮਣੇ ਹੱਥ ਜੋੜ ਕੇ ਬੇਨਤੀ ਆ ਕਿ ਇਹ ਮੁੱਦੇ ਤੇ ਹਰੇਕ ਸਿਆਸੀ ਲੀਡਰ ਨੂੰ ਸਵਾਲ ਕਰੋ ਬਾਈ ਤੁਸੀਂ। ਸਾਡੇ ਪਿੰਡ ਦੀਆਂ ਜਵਾਕੜੀਆਂ 12ਵੀਂ ਤੱਕ ਸਕੂਲ ਨਹੀਂ ਹੈ, ਬੱਸੀਆਂ ਪੜਨ ਜਾਂਦੀਆਂ, ਜਰਾਲ ਦੀ ਵਾਲ ਪੜਨ ਜਾਂਦੀਆਂ। ਉਧਰ ਹਸਪਤਾਲ ਆ, ਉਹ ਵੀ ਮੈਂ ਦਿਖਾ ਦੂੰਗਾ। ਆ ਕਹਿੰਦੇ ਹੁਣ ਟਾਈਮ ਹੈ ਨਹੀਂ ਸਾਡੇ ਕੋਲ। ਮੈਨੂੰ ਦੱਸੋ ਜੀ, ਤੁਹਾਡੇ ਜਵਾਕ ਪੜਨ ਜਾਂਦੇ ਆ ਕਿ ਨਹੀਂ ਜਾਂਦੇ? ਬੱਸੀਆਂ ਉੱਥੇ ਸਾਈਕਲਾਂ ਤੇ ਜਰਾਲ ਦੀ ਵਾਲ। ਆਪਣੇ ਪਿੰਡ ਦਾ ਸਰਕਾਰੀ ਸਕੂਲ 12ਵੀਂ ਤੱਕ ਹੋਣਾ ਚਾਹੀਦਾ ਕਿ ਨਹੀਂ?
ਦੋ ਮੁੱਦਿਆਂ ਤੇ ਬਾਈ ਨੇ ਸਵਾਲ ਕੀਤੇ ਸੀ, ਉਹਨੂੰ ਦੋਨਾਂ ਦੇ ਜਵਾਬ ਨਹੀਂ ਮਿਲੇ। ਇੱਕ ਤਾਂ ਬਾਈ ਆਪਣਾ ਸਕੂਲ ਦਾ ਸੀ ਹਨਾ, 10ਵੀਂ ਪਲੱਸ 2 ਤੱਕ।
ਹਾਂਜੀ ਬਾਈ, ਇੱਕ ਤਾਂ ਮੇਰਾ ਮੁੱਦਾ ਸੀ ਕਿ ਮੇਰੇ ਪਿੰਡ ਦੇ ਵਿੱਚ ਜਿਹੜਾ ਸਰਕਾਰੀ ਸਕੂਲ ਆ ਉਹ 12ਵੀਂ ਤੱਕ ਕੀਤਾ ਜਾਵੇ, ਕਿਉਂਕਿ ਬਾਈ ਜਿਹੜੀਆਂ ਸਾਡੇ ਪਿੰਡ ਦੀਆਂ ਕੁੜੀਆਂ ਨੇ, ਛੋਟੀਆਂ ਛੋਟੀਆਂ ਵਿਚਾਰੀਆਂ ਕੁੜੀਆਂ ਯਾਰ 10ਵੀਂ ਵਾਲੀਆਂ, ਠੀਕ ਆ, 10ਵੀਂ ਵਾਲੇ ਜਵਾਕ ਉਹ ਸਾਈਕਲਾਂ ਤੇ ਬਾਈ ਸਿਖਰ ਦੁਪਹਿਰੇ ਨਾਲ ਦੇ ਪਿੰਡ ਜਾਂਦੇ ਆ, 5 ਕਿਲੋਮੀਟਰ ਸਾਈਕਲ ਤੇ ਜਾਂ ਬੱਸੀਆਂ ਜਾਂਦੇ ਆ।
ਹਾਂ, ਠੀਕ ਹੈ, ਠੀਕ ਹੈ। 10ਵੀਂ ਵਾਲੀਆਂ ਕਿਹੋ ਜਿਹਾ ਹਾਲਾਤ ਆ, ਕੁਆਰੀਆਂ ਕੁੜੀਆਂ ਜਾਂਦੇ ਨੇ, ਦਿਲ ਦਾ ਇੱਕੋ ਹੁੰਦਾ ਨਿਕਲਦਾ ਅੰਦਰੋਂ।
ਉਹੀ ਬਾਈ ਦੇਖ ਕੇ ਰੋਣਾ ਆਉਂਦਾ ਜਦੋਂ ਛੋਟੇ ਛੋਟੇ ਜਵਾਕ ਯਾਰ ਸਿਖਰ ਦੁਪਹਿਰੇ ਸਾਈਕਲ ਚੱਕ ਕੇ 10 ਕਿਲੋਮੀਟਰ ਬੱਸੀਆਂ ਗਾ ਉੱਥੇ ਜਾਂਦੇ ਆ ਸਰਕਾਰੀ ਸਕੂਲ 'ਚ ਸਾਈਕਲਾਂ ਤੇ ਪੜ੍ਹਨ ਜਾਂ ਨਾਲ ਦੇ ਪਿੰਡ।
ਹਾਂ ਹਾਂ। ਹੂੰ ਹੂੰ ਹੂੰ।
ਕੀ ਗੱਲ ਬਈ ਸਾਡੇ ਪਿੰਡ ਸਕੂਲ ਨਹੀਂ ਬਣਾ ਸਕਦੇ ਇਹ 12ਵੀਂ ਤੱਕ?
ਹਾਂ, ਸਾਡੇ ਖੁਦ ਬਣਿਆ ਹੋਇਆ ਪਲੱਸ 2 ਤੱਕ ਬਈ।
ਮੈਨੂੰ ਦੱਸੋ। ਹਾਂ, ਫਿਰ ਕੀ ਇਹ ਮੁੱਦਾ ਨਹੀਂ ਹੈਗਾ ਸਾਡੇ ਪਿੰਡ ਦਾ? ਸਾਨੂੰ ਸਕੂਲ 12ਵੀਂ ਤੱਕ ਚਾਹੀਦਾ।
ਹੂੰ। ਤੇ ਆ ਦੂਜਾ।
ਤੇ ਆ ਦੂਸਰਾ ਮੁੱਦਾ ਬਾਈ, ਆ ਨਾ ਹਸਪਤਾਲ ਆ ਬਾਈ ਸਾਡੇ ਪਿੰਡ ਦਾ, ਬੋਪਾ ਰਾਏ ਖੁਰਦ ਦਾ ਡੰਗਰ ਹਸਪਤਾਲ।
ਹਾਂ
ਮਾੜਾ ਜਿਹਾ ਕੇਵਲ ਬਾਈ ਤੂੰ ਆ ਨੀਂਹ ਪੱਥਰ ਪੜ,
ਹਾਂ। 23/7/1998 ਡੰਗਰਾਂ ਦਾ ਹਸਪਤਾਲ ਨੀਂਹ ਪੱਥਰ ਹਨਾ।
23/7/1998, ਠੀਕ ਹੈ ਬਾਈ।
ਹਾਂ
ਉਦੋਂ ਤੋਂ ਆ ਜਿਹੜੀ ਇਮਾਰਤ ਆ ਸਾਡੇ ਪਿੰਡ ਦੇ ਬੰਦਿਆਂ ਨੇ ਤੇ NRI ਭਰਾਵਾਂ ਦੇ ਸਹਿਯੋਗ ਨਾਲ ਬਣੀ ਹੋਈ ਆ, ਠੀਕ ਆ।
ਹਾਂ।
ਅਸੀਂ ਸਰਕਾਰ ਨੂੰ ਕਿਹਾ ਸੀ ਕਿ ਇੱਥੇ ਸਾਨੂੰ ਡੰਗਰ ਡਾਕਟਰ ਮੁਹੱਈਆ ਕਰਾਇਆ ਜਾਵੇ, ਕਿਉਂਕਿ ਜੇ ਇੱਥੇ ਡੰਗਰ ਡਾਕਟਰ ਹੋਊ ਬਾਈ, ਸਾਡੇ ਪਿੰਡ ਦਿਆਂ ਨੂੰ ਸੌਖ ਆ, ਨਾਲ ਦਾ ਪਿੰਡ ਧੂਰਕੋਟ ਆ ਇਹਨਾਂ ਨੂੰ ਸੌਖ ਆ, ਸਹਿਜਾਪੁਰ ਵਾਲਿਆਂ ਨੂੰ ਸੌਖ ਆ, ਤਿੰਨ ਪਿੰਡਾਂ ਨੂੰ ਸੌਖ ਹੁੰਦਾਗਾ ਜੇ ਇੱਥੇ ਡੰਗਰ ਡਾਕਟਰ ਹੋਊਗਾ।
ਹੂੰ। ਹਾਂ, ਠੀਕ ਹੈ। ਹੂੰ।
ਪਰ ਇਹਦੀ ਤੁਸੀਂ ਹਾਲਾਤ ਦੇਖੋ ਬਾਈ, ਆਹ ਡੰਗਰ ਦਾ ਹਸਪਤਾਲ ਦੇ, ਆਹ ਦੇਖੋ ਬਾਈ,
24-25 ਸਾਲਾਂ ਬਾਅਦ ਖੰਡਰ ਬਣ ਚੁੱਕੇ ਬਈ ਇਮਾਰਤ।
ਆਹ ਖੰਡਰ ਬਣ ਚੁੱਕਿਆ ਤੇ ਸਰਕਾਰ ਨੇ ਆਹ ਵਿਕਾਸ ਕੀਤਾ ਭਾਈ ਸਾਡੇ ਪਿੰਡ ਦੇ ਵਿੱਚ, ਤਾਂ ਹੀ ਮੈਂ ਮਾੜਾ ਵੱਜਦਾ ਜੇ ਮੈਂ ਬੋਲਦਾ, ਠੀਕ ਆ।
ਹੂੰ। ਇਹ ਮੁੜ ਕੇ ਹੋਈ ਨਹੀਂ ਜਮਾ, ਬਸ ਇਹ ਤਾਂ ਖੰਡਰ ਬਣੀ ਗਈ ਇਮਾਰਤ।
ਜਮਾਂ ਹੀ ਨਹੀਂ ਹੋਇਆ ਬਾਈ, ਖੰਡਰ ਬਣੀ ਗਿਆ, ਠੀਕ ਆ ਨਾ।
ਹਾਂ, ਆਹ ਦੇਖੋ ਹਾਲਾਤ ਬਈ, ਰੋੜੀਆਂ ਲੱਗ ਚੁੱਕੀ ਨੇ ਉਰੇ ਜਮਾ।
ਤੇ ਆਹ ਦੇਖ ਲਾ, ਆਹ ਦੇਖ ਲਾ, ਇਹਦੇ ਮੱਝਾਂ ਮੁੱਝਾਂ ਲਵਾਉਣ ਵਾਲਾ ਸਕੰਜਾ ਜਿਹਾ ਦੇਖ ਲਾ, ਐਂ ਗਲਿਆ ਪਿਆ ਸਾਰਾ।
ਹੂੰ। ਕੋਈ ਚਾਰ ਦੀਵਾਰੀ ਨਹੀਂ।
ਬਾਈ ਗੱਲ ਸੁਣ, ਇੱਥੇ ਪਿੰਡ ਵਾਲਿਆਂ ਦਾ ਕੋਈ ਕਸੂਰ ਨਹੀਂ।
ਹਾਂ
ਜਦੋਂ ਇੱਥੇ ਸਰਕਾਰ ਨੇ ਕੁਛ ਕੀਤਾ ਹੀ ਨਹੀਂ, ਪਿੰਡ ਨੇ ਤਾਂ ਇਮਾਰਤ ਬਣਾਤੀ, ਚਾਹੀਦਾ ਤਾਂ ਹੁਣ ਸਰਕਾਰ ਨੂੰ ਆ, ਠੀਕ ਆ।
ਸਹੀ ਹੈ, ਸਹੀ ਹੈ ਗੱਲ।
ਹੁਣ ਪਿੰਡ ਵਾਲਿਆਂ ਨੇ ਤਾਂ ਬਾਈ ਪਾਥੀਆਂ ਪੱਥਣੀਆਂ ਹੀ ਆ ਜਦੋਂ ਖਾਲੀ ਜਗ੍ਹਾ ਪਈ ਆ।
ਹੂੰ ਹੂੰ ਹੂੰ
ਪਿੰਡ ਦਾ ਕੀ ਕਸੂਰ ਆ? ਉਹਨਾਂ ਨੇ ਤਾਂ ਕੰਮ ਲੈਣੀ ਹੋਈਆਂ ਇਹ ਥਾਂ।
ਠੀਕ ਹੈ।
ਮੈਂ ਤਾਂ ਐਂ ਕਹਿਣਾ ਵੀ ਜੇ ਇੱਥੇ ਡੰਗਰ ਡਾਕਟਰ ਮੁਹੱਈਆ ਇਹ ਨਹੀਂ ਕਰਾਉਣਾ, ਪਿੰਡ ਦੇ ਮੋਹਤਬਾਰ ਬੰਦਿਆਂ ਨਾਲ ਸਾਡੇ ਨਾਲ ਗੱਲ ਕਰੋ, ਜਿਵੇਂ ਉਹ ਕਹਿੰਦੇ ਆ, ਜਿਹੜੀ ਚੀਜ਼ ਇੱਥੇ ਕਹਿੰਦੇ ਆ ਉਹ ਚੀਜ਼ ਸਾਡੇ ਪਿੰਡ ਨੂੰ ਦਿਓ ਭਾਈ ਤੁਸੀਂ।
ਹੂੰ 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 ਪਿੰਡ ਦੀ ਸਹੂਲਤਾਂ ਨਾਲੇ ਕੋਈ ਇੱਕ ਬੰਦੇ ਦਾ ਮੁੱਦਾ ਨਹੀਂ ਬਾਈ ਇਹ ਮੇਨ ਤਾਂ।
ਕੋਈ ਤਾਂ ਸਾਡੇ ਪਿੰਡ ਨੂੰ ਲੈ ਕੇ ਵਿਕਾਸ ਕਰੋ। ਹਾਂ, ਇੱਕ ਬੰਦੇ ਦਾ ਮੁੱਦਾ ਨਹੀਂ ਬਾਈ, ਮੈਂ ਤਾਂ ਸਮਝ ਨਹੀਂ ਆਉਂਦੀ ਕੋਈ ਕਿਉਂ ਨਹੀਂ ਬੋਲਦਾ। ਮੈਂ ਆਪਦੇ ਪਿੰਡ ਦੇ ਵਿੱਚ 12ਵੀਂ ਤੱਕ ਸਕੂਲ ਲੈ ਕੇ ਆਉਣਾ, ਚਾਹੇ ਅੱਜ ਲੈ ਕੇ ਆਵਾਂ ਚਾਹੇ ਕੱਲ ਨੂੰ ਲੈ ਕੇ ਆਵਾਂ।
ਹੂੰ ਹੂੰ ਹੂੰ
ਸਾਡੇ ਪਿੰਡ ਦਾ ਹੋਰ ਕੋਈ ਬੰਦਾ ਬੋਲੇ ਚਾਹੇ ਨਾ ਬੋਲੇ,
ਨਹੀਂ ਬਾਈ, ਤੈਨੂੰ ਦੱਸ, ਤੇਰੇ ਪਿੰਡ ਦਾ ਬੰਦਾ ਵੋਟ ਕਿੱਧਰ ਮਰਜ਼ੀ ਪਾ ਦੇ, ਸਕੂਲ ਪਲੱਸ 2 ਤੱਕ ਹੋਏ, ਤੈਨੂੰ ਕੋਈ ਦੁੱਖ ਤਾਂ ਨਹੀਂ?
ਮੈਨੂੰ ਕੀ ਦੁੱਖ ਆ ਬਾਈ?
ਹਾਂ,
ਹਰੇਕ ਨੂੰ ਵੋਟ ਪਾਉਣ ਦਾ ਅਧਿਕਾਰ ਆ, ਜਿੱਥੇ ਮਰਜ਼ੀ ਪਾਉਣ ਵੋਟ।
ਸਹੀ ਹੈ ਗੱਲ ਬਸ।
ਮੈਨੂੰ 12ਵੀਂ ਤੱਕ ਸਕੂਲ ਚਾਹੀਦਾ।
ਹੂੰ
ਮੇਥੋਂ ਜਵਾਕ ਦੇਖੇ ਨਹੀਂ ਜਾਂਦੇ, 10-10 ਕਿਲੋਮੀਟਰ ਦੂਰ ਯਾਰ ਨਿਆਣੇ ਧੁੱਪਾਂ 'ਚ ਸਾਈਕਲ ਚਲਾ ਕੇ ਜਾਂਦੇ ਆ।
ਹੂੰ
ਅੱਜ ਕਿੰਨੀ ਕਿੰਨੀ ਅੱਤ ਦੀ ਗਰਮੀ ਪੈਂਦੀ ਆ। ਇਹ ਲੀਡਰ ਤਾਂ ਆਪਦੇ ਜਵਾਕਾਂ ਨੂੰ ਵਿਦੇਸ਼ਾਂ 'ਚ ਪੜਾਉਂਦੇ ਆ, ਠੀਕ ਆ, ਏਸੀਆਂ 'ਚ ਪੜਾਉਂਦੇ ਆ, ਆਪ ਤਾਂ ਏਸੀ ਵਾਲੀ ਗੱਡੀ 'ਚ ਆਉਂਦੇ ਆ ਫਾਰਚੂਨਰਾਂ 'ਚ, ਤੇ ਸਾਡੇ ਜਵਾਕ ਸਾਈਕਲਾਂ ਤੇ 10-10 ਕਿਲੋਮੀਟਰ ਉਹ ਪੜ੍ਹਨ ਜਾਂਦੇ ਆ।
ਸਹੀ ਹੈ ਬਈ। ਹੂੰ ਹੂੰ
ਆਪ ਇਹਨਾਂ ਨੂੰ ਕਹੋ ਵੀ 12 ਵਜੇ ਨਾ ਇੱਥੇ ਬਾਹਰ ਨਿਕਲ ਕੇ ਦਿਖਾਉਣ, ਜੇ ਨਾ ਇਹਨਾਂ ਨੂੰ ਚੱਕਰ ਆ ਗਏ ਗਰਮੀ ਨਾਲ।
ਹੂੰ ਆ ਦਿਖਾ ਦਿਆ ਆ ਬਈ, ਇਮਾਰਤ ਤਾਂ ਗਈ ਤੁਹਾਡੇ ਪਿੰਡ ਵਾਲੀ ਜਮਾ, ਮੈਂ ਕਹਿ ਨਹੀਂ ਸਕਦਾ ਜੀ।
ਇਮਾਰਤ ਬਾਈ ਜਮਾ ਜਾਣ ਵਾਲੀ ਆ। ਕੇਬਲ ਬਾਈ ਅੰਦਰ ਆ ਕੇ ਦੇਖ, ਅੰਦਰੋਂ ਵੀ ਦਿਖਾ ਦੇ ਬਾਈ, ਆਹ ਦੇਖ ਲਾ, ਆਹ ਗਲ ਗਏ ਬਾਈ ਜਮਾ, ਆਹ ਦੇਖ ਲਾ, ਆਹ ਕਮਰੇ ਆ, ਠੀਕ ਆ, ਜਮਾ ਗਲੀ ਪਈ ਆ ਇਮਾਰਤ।
ਇਹ ਤਾਂ ਗਲ ਗਿਆ ਬਈ, ਹੁਣ ਤਾਂ ਕੀ ਰਹੇ। ਹਲੇ ਇਹਨੂੰ ਸੰਭਾਲੀ ਜਾ ਸਕਦੀ ਬਸ, ਇਹ ਤੋਂ ਬਾਅਦ ਤਾਂ ਗਿਆ।
ਹਾਂ ਬਾਈ, ਇਮਾਰਤ ਕਿੰਨੀ ਸੋਹਣੀ ਆ। ਕੇਵਲ ਬਾਈ ਇੱਧਰ ਵੀ ਆ, ਇੱਧਰ ਵੀ ਦਿਖਾ ਦੇ ਬਾਈ, ਆਹ ਦੇਖ ਬਾਈ, ਹਾਂ ਆਹ ਦੇਖ, ਆਹ ਇਮਾਰਤ ਆ ਬਾਈ, ਠੀਕ ਆ।
ਹੂੰ ਹੂੰ ਹਵਾ ਹਰੀ ਬਈ ਛੱਡੀ ਹੋਈ ਲੈ।
ਕਿੰਨੇ ਪਿੰਡਾਂ ਨੂੰ ਸੌਖ ਆ ਮੈਨੂੰ ਦੱਸ।
ਇਹ ਦਰੇ ਤੇ ਆ ਜਾਵਾਂ ਹਨਾ ਬਈ।
ਹਾਂ, ਕੋਈ ਹੋਰ ਚੀਜ਼ ਬਣਾ ਦੇਣ ਬਾਈ, ਜ਼ਰੂਰੀ ਨਹੀਂ ਜੋ ਪਿੰਡ ਦੇ ਮੋਹਤਬਾਰ ਬੰਦਿਆਂ ਨਾਲ ਸਲਾਹ ਕਰਕੇ।
ਹੂੰ
ਆਹ ਦੇਖ ਲੈ, ਆਹ ਇਮਾਰਤਾਂ ਏ ਚਾਰੇ ਪਾਸਿਓਂ ਕਿੰਨੀ ਖੁੱਲੀ ਡੁੱਲੀ ਇਮਾਰਤ ਆ ਬਾਈ, ਕੀ ਨਹੀਂ ਬਣ ਸਕਦਾ ਇੱਥੇ ਯਾਰ।
ਹੂੰ ਸਹੀ ਹੈ ਗੱਲ ਬਈ।
ਸੋਸ਼ਲ ਮੀਡੀਆ ਤੇ ਬਹੁਤ ਵਿਕਾਸ ਆ ਬਾਈ ਸਾਡੇ ਪਿੰਡ ਦਾ, ਤੇ ਆਹ ਜ਼ਮੀਨੀ ਪੱਧਰ ਤੇ ਆਹ ਹਾਲਾਤ। ਨਾ 12ਵੀਂ ਤੱਕ ਸਕੂਲ ਆ ਬਾਈ ਨਾ, ਆਹ
ਦੋ ਹੀ ਕੰਮ ਤੁਹਾਡੇ ਪਿੰਡ ਦੇ ਹੋਣੇ ਜ਼ਰੂਰੀ ਨੇ।
ਬਹੁਤ ਜ਼ਰੂਰੀ ਆ ਬਾਈ।
ਸਾਡੇ ਖੁਦ ਸਕੂਲ ਆ ਬਈ ਬਣਿਆ ਹੋਇਆ ਪਲੱਸ 2 ਤੱਕ।
ਹਾਂ, ਆਹ ਡੰਗਰਾਂ ਦਾ ਹਸਪਤਾਲ, ਡਾਕਟਰ ਮੁਹੱਈਆ ਕਰਾਓ ਤੇ 12ਵੀਂ ਤੱਕ ਸਕੂਲ, ਮੇਨ 12ਵੀਂ ਤੱਕ ਆ ਬਾਈ।
ਹੂੰ ਹੂੰ
ਜੇ ਸਿੱਖਿਆ ਨਹੀਂ ਹੈਗੀ ਫੇਰ ਤਾਂ ਰੁਲਾਂਗੇ ਬਾਈ।
ਸਿੱਖਿਆ ਤੋਂ ਬਿਨਾਂ ਪਤਾ ਨਹੀਂ ਲੱਗਣਾ ਕੌਣ ਕੀ ਕਰ ਰਿਹਾ।
ਹਾਂ ਬਾਈ, ਸਿੱਖਿਆ ਬਹੁਤ ਜ਼ਰੂਰੀ ਆ। 12ਵੀਂ ਤੱਕ ਮੇਰੇ ਪਿੰਡ ਨੂੰ ਸਕੂਲ ਚਾਹੀਦਾ, ਪਿੰਡ ਬੋਪਾਰਾਏ ਖੁਰਦ ਨੂੰ।
ਹੂੰ ਬਸ ਦੋ ਮੇਨ ਮੰਗਾਂ ਨੇ।
ਹਾਂ ਬਾਈ, ਬਸ ਆਹ ਦੋ ਆਪਣੀਆਂ ਨੇ।
ਠੀਕ ਆ ਬਾਈ, ਜਾਇਜ਼ ਜਿਹੀਆਂ ਮੰਗਾਂ ਨੇ, ਕੋਈ ਇਹਦੀ ਆਪਦੀ ਨਹੀਂ ਮੰਗਾਂ, ਵੋਟਾਂ ਕੋਈ ਕਿੱਧਰ ਮਰਜ਼ੀ ਪਾਓ, ਬਸ ਮੇਨ ਕੰਮ ਹੋਣੇ ਚਾਹੀਦੇ ਨੇ।
ਹਾਂ, ਜੇ ਮੈਂ ਐਮਐਲਏ ਸਾਹਿਬ ਨੂੰ ਅੱਜ ਘੇਰਿਆ ਸੀ, ਠੀਕ ਆ, ਘੇਰਿਆ ਵੀ ਕੀ, ਮੈਂ ਉਹਨਾਂ ਨੂੰ ਸਿਰਫ ਇੱਕ ਗੱਲ ਪੁੱਛੀ ਸੀ।
ਹਾਂ, ਪੁੱਛੀ ਜੀ।
ਮੈਂ ਕਿਹਾ ਜੀ ਸਾਨੂੰ ਇੱਕ ਗੱਲ ਦੱਸ ਜੋ ਵੀ ਸਾਡੇ ਪਿੰਡ ਦਾ ਜਿਹੜਾ ਸਰਕਾਰੀ ਸਕੂਲ ਆ 12ਵੀਂ ਤੱਕ ਕਦੋਂ ਹੋਊਗਾ?
ਹਾਂ।
ਮੈਨੂੰ ਤੁਸੀਂ ਆਹ ਗੱਲ ਦੱਸ ਦਿਓ ਵੀ 12ਵੀਂ ਤੱਕ ਸਾਡੇ ਪਿੰਡ ਦਾ ਸਕੂਲ ਹੋਊ ਕਿ ਮੈਂ ਆ ਵੀ ਕਹਿੰਦੇ ਜਵਾਬ ਨਹੀਂ ਦੇਣਾ, ਜਵਾਬ ਨਹੀਂ ਦੇਣਾ, ਭੱਜ ਗਏ।
ਹੂੰ ਕੋਈ ਆਪਦਾ
ਹੁਣ ਸਾਨੂੰ ਦੱਸੋ ਤੁਸੀਂ, ਪੁੱਛਣ ਦਾ ਹੱਕ ਨਹੀਂ ਹੈਗਾ ਬਾਈ ਯਾਰ?
ਹੱਕ ਆ ਬਈ, ਹਰੇਕ ਬੰਦੇ ਨੂੰ ਪੁੱਛਣ ਦਾ ਹੱਕ ਆ।
ਇਹਨਾਂ ਨੂੰ ਸਾਡੇ ਪਿੰਡ ਦੇ ਬਾਈ ਨਿਆਣੇ ਨਹੀਂ ਦੀਂਦੇ, ਜਿਹੜੇ 10-10 ਕਿਲੋਮੀਟਰ ਦੂਰ ਨਾ ਛੋਟੀਆਂ ਛੋਟੀਆਂ ਜਵਾਗੜੀਆਂ ਸਾਈਕਲ ਚਲਾ ਕੇ ਜਾਂਦੀਆਂ ਨੇ ਨਾ, 11ਵੀਂ ਕਰਨ 12ਵੀਂ ਕਰਨ, ਠੀਕ ਆ, ਪੜਨ, ਜਿਹੜੀਆਂ ਬੱਸੀਆਂ ਜਾਂਦੀਆਂ 10-10 ਕਿਲੋਮੀਟਰ ਤੱਕ, ਇਹਨਾਂ ਨੂੰ ਉਹ ਦੀਂਦੀਆਂ ਨਹੀਂ ਬਾਈ।
ਹੂੰ ਸਾਰੇ ਪਿੰਡ ਦਾ ਮੁੱਦਾ। ਹੂੰ
ਇਹ ਤਾਂ ਫਾਰਚੂਨਰਾਂ 'ਚ ਬਹਿ ਕੇ ਲੰਘ ਜਾਂਦੇ ਆ, ਉਹ ਨਿਆਣੇ ਨਹੀਂ ਇਹਨਾਂ ਨੂੰ ਦੀਂਦੇ।
ਹੂੰ ਸਹੀ ਹੈ। ਹੂੰ ਲੈ ਵੀ ਦੋਨੇ ਮੰਗਾਂ ਜਾਇਜ਼ ਨੇ ਬਾਈ ਦੀਆਂ ਯਾਰ, ਪਿੰਡ ਵਾਲੇ ਵੀ ਜ਼ਰੂਰ ਸਾਥ ਦਿਓ, ਕਿਉਂਕਿ ਤੇਰੀਆਂ ਆਪਦੀਆਂ ਮੰਗਾਂ ਨਹੀਂ, ਮੈਂ ਦੇਖ ਲਈਆਂ ਇਹ ਗੱਲ ਤਾਂ ਸਮਝੀ।
ਨਾ ਬਾਈ, ਆਪਣੀ ਆਪਦੀ ਮੰਗ ਨਹੀਂ, ਪਿੰਡ ਪੱਧਰ ਤੱਕ ਨਿਆਣਿਆਂ ਦੇ ਭਵਿੱਖ ਦਾ ਸਵਾਲ ਆ। ਮੈਂ ਤਾਂ ਆਪਦੇ ਪਿੰਡ ਵਾਲਿਆਂ ਨੂੰ ਵੀ ਇਹ ਗੱਲ ਕਹਿਣਾ, ਜੇ ਤਾਂ ਆਪਦੇ ਨਿਆਣਿਆਂ ਦਾ ਭਵਿੱਖ ਭਾਈ ਤੁਸੀਂ ਰੋਲਣਾਗਾ, ਫੇਰ ਤਾਂ ਕੋਈ ਗੱਲ ਨਹੀਂ, 10ਵੀਂ ਤੱਕ ਸਕੂਲ ਸਹੀ ਆ।
ਬਸ ਚੱਲੀ ਜਾਂਦਾ, ਆਹ ਇਮਾਰਤ ਡਿੱਗ ਪਊ, ਬਸ ਲੋੜ ਹੀ ਨਹੀਂ ਫਿਰ ਬੋਲਣ ਦੀ।
ਹਾਂ ਠੀਕ ਆ ਨਾ, ਹਾਂ ਬਸ ਫੇਰ ਬਾਈ ਬੋਲਣ ਦੀ ਲੋੜ ਨਹੀਂ। ਜੇ ਤੁਹਾਨੂੰ ਨਹੀਂ ਚਾਹੀਦਾ ਆਪਦੇ ਨਿਆਣਿਆਂ ਦਾ ਭਵਿੱਖ ਨਹੀਂ ਚਾਹੀਦਾ, ਜੇ ਹਾਂ ਤੁਹਾਨੂੰ ਚਾਹੀਦਾ ਵੀ ਤੁਹਾਡੇ ਜਵਾਕ ਅੱਗੇ ਪੜ੍ਹ ਕੇ ਵੱਡੇ ਵੱਡੇ ਅਹੁਦਿਆਂ ਤੇ ਜਾਣ, 12ਵੀਂ ਤੱਕ ਆਪਣੇ ਪਿੰਡ ਦੇ ਵਿੱਚ ਸਕੂਲ ਹੋਵੇ, ਤਾਂ ਬਾਈ ਵੀਰ ਬਣ ਕੇ ਮੇਰੀ ਸਾਰੇ ਨਗਰ ਦੇ ਸਾਹਮਣੇ ਹੱਥ ਜੋੜ ਕੇ ਬੇਨਤੀ ਆ ਕਿ ਇਹ ਮੁੱਦੇ ਤੇ ਹਰੇਕ ਸਿਆਸੀ ਲੀਡਰ ਨੂੰ ਸਵਾਲ ਕਰੋ ਬਾਈ ਤੁਸੀਂ। ਜ਼ਰੂਰੀ ਥੋੜੀ ਆ ਮੈਂ ਹੀ ਇਕੱਲਾ ਸਵਾਲ ਕਰੂੰ, ਸਾਰਾ ਪਿੰਡ ਸਵਾਲ ਕਰੇ, ਠੀਕ ਆ ਨਾ, ਵੀ 12ਵੀਂ ਤੱਕ ਸਕੂਲ ਲਿਆਓ, ਜਿਵੇਂ ਮਰਜ਼ੀ ਲੈ ਕੇ ਆਓ, ਬਸ ਸਾਨੂੰ ਝੂਠੇ ਲਾਰੇ ਨਹੀਂ ਚਾਹੀਦੇ ਬਾਈ।
ਨਾ ਨਾ, ਹਰ ਇੱਕ ਨੂੰ। ਹੂੰ।
ਲਾਰੇ ਇੰਨੇ ਟਾਈਮ ਦੇ 98 ਵੇਲੇ ਦਾ ਹਸਪਤਾਲ ਦੇ, ਫਿਰ ਕਹਿ ਦੇਣਗੇ ਡਾਕਟਰ ਮੁਹੱਈਆ ਕਰਾਵਾਂਗੇ ਜੀ ਇਮਾਰਤ ਦਾ, 98 ਵੇਲੇ ਦਾ ਨਹੀਂ ਹੋਇਆ ਬਾਈ, ਮੇਰੇ ਜਨਮ ਤੋਂ ਪਹਿਲਾਂ ਦਾ ਨਹੀਂ ਜਦੋਂ ਹੋਇਆ, ਹੁਣ ਕੀ ਹੋ ਜੂ।
ਸਹੀ ਹੈ। 25-26 ਸਾਲ ਲੰਘ। ਹੂੰ।
12ਵੀਂ ਤੱਕ ਸਰਕਾਰੀ ਸਕੂਲ ਕਰ ਦਾਂਗੇ, ਕਰ ਦਾਂਗੇ, ਕਰ ਦਾਂਗੇ, ਕਰ ਦਾਂਗੇ, ਪਤਾ ਨਹੀਂ ਕੀ ਹੋਣ ਲੱਗਿਆ ਸੀ, ਆਹ ਦਿੱਕਤ ਆ ਗਈ, ਆਹ ਐਂ ਕਰੀ ਜਾਂਦੇ ਆ ਬਾਈ। ਸਾਨੂੰ ਤਾਂ ਲਾਰਿਆਂ 'ਚ ਹੀ ਰੱਖਿਆ ਹੋਇਆ ਕੇਵਲ ਬਾਈ। ਹੁਣ ਬੰਦਾ ਕੀ ਜਾਵੇ, ਅੱਕਿਆ ਹੋਇਆ ਬੰਦਾ ਕੋਈ ਤਾਂ ਸਵਾਲ ਕਰੂਗਾ।
ਲਾਰੇ ਨੂੰ ਤਾਂ ਜਵਾਬ ਹੀ ਦੇ ਦੇਣਾ ਵੀ ਹੁੰਦਾ ਨਹੀਂ।
ਹਾਂ, ਜਵਾਬ ਦੇ ਦੇਣ ਬਾਈ ਵੀ ਅਸੀਂ ਨਹੀਂ ਕਰ ਸਕਦੇ ਬਾਈ।
ਹੂੰ।
ਅੱਜ ਵੀ ਮੈਨੂੰ ਜਵਾਬ ਹੀ ਮਿਲਿਆ ਭਾਈ, ਠੀਕ ਹੈ ਨਾ।
ਸਹੀ ਗੱਲ ਹੈ। ਹੂੰ।
ਜੇ ਮੈਜੋਰਟੀ ਹੋਊ, ਸਾਰਾ ਪਿੰਡ ਇਕੱਠਾ ਹੋ ਕੇ ਸਿਆਸੀ ਲੀਡਰਾਂ ਨੂੰ ਘੇਰੂਗਾ, ਉਹਨਾਂ ਨੂੰ ਪੁੱਛੂਗਾ ਵੀ ਸਾਨੂੰ ਆਹ ਚੀਜ਼ ਦਿਓ ਭਾਈ, ਪਿੰਡ ਦਾ ਵਿਕਾਸ ਕਰੋ ਤਾਂ ਵੋਟਾਂ ਪਾਵਾਂਗੇ, ਫੇਰ ਗੱਲ ਬਣੂ।
ਹੂੰ। ਨਾਲੇ ਥੋੜਾ ਜਿਹਾ ਕੰਮ ਹੋ ਜੂ ਜੇ ਪਿੰਡ ਕਹਦੇ ਬਈ, ਸਾਰਾ ਪਿੰਡ ਰਲ ਕੇ ਕਹਦੇ, ਇੱਕ ਦੋ ਦਿਨਾਂ 'ਚ ਕੰਮ ਹੋ ਜੂ ਇਹ ਤਾਂ।
ਹਾਂ, ਸਾਰਾ ਪਿੰਡ ਰਲ ਕੇ, ਮੈਂ ਤਾਂ ਬਾਈ ਘੇਰੂੰ, ਭਾਵੇਂ ਮੇਰੇ ਪਿੰਡ ਦੇ ਕਿਸੇ ਬੰਦੇ ਨੂੰ, ਚਾਹੇ ਕਿਸੇ ਲੀਡਰ ਦੇ ਨੇੜੇ ਰਹਿੰਦਾ, ਦੁੱਖ ਲੱਗੇ ਟੁੱਟਦੀ ਆ ਟੁੱਟ ਜੇ, ਮੈਂ 12ਵੀਂ ਤੱਕ ਪਿੰਡ ਦੇ ਵਿੱਚ ਸਰਕਾਰੀ ਸਕੂਲ ਲੈ ਕੇ ਆਉਣਾ ਬਸ, ਕਿਵੇਂ ਵੀ ਲੈ ਕੇ ਆਵਾਂ, ਚਾਹੇ ਮੇਰੇ ਨਾਲ ਕੋਈ ਗੁੱਸੇ ਹੋਵੇ ਚਾਹੇ ਗਿਲੇ ਹੋਵੇ, ਬਸ ਅਸੀਂ ਆਪਦੇ ਪਿੰਡ ਦੇ ਜਵਾਕਾਂ ਦਾ ਭਵਿੱਖ ਦਾਅ ਤੇ ਨਹੀਂ ਲਾਉਣਾ ਬਾਈ।
ਹੂੰ। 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 ਸਹੀ ਹੈ ਗੱਲ। ਹੂੰ।
ਸਾਡੇ ਪਿੰਡ ਦੀਆਂ ਜਵਾਕੜੀਆਂ 12ਵੀਂ ਤੱਕ ਸਕੂਲ ਨਹੀਂ ਹੈ, ਬੱਸੀਆਂ ਪੜਨ ਜਾਂਦੀਆਂ, ਜਰਾਲ ਦੀ ਵਾਲ ਪੜਨ ਜਾਂਦੀਆਂ, ਕਹਿੰਦੇ ਹੁਣ ਟਾਈਮ ਹੈ ਨਹੀਂ ਸਾਡੇ ਕੋਲ। ਮੈਂ 12ਵੀਂ ਤੱਕ ਪਿੰਡ ਦੇ ਵਿੱਚ ਸਰਕਾਰੀ ਸਕੂਲ ਲੈ ਕੇ ਆਉਣਾ ਬਸ, ਚਾਹੇ ਮੇਰੇ ਨਾਲ ਕੋਈ ਗੁੱਸੇ ਹੋਵੇ ਚਾਹੇ ਗਿਲੇ ਹੋਵੇ, ਬਸ ਅਸੀਂ ਆਪਦੇ ਪਿੰਡ ਦੇ ਜਵਾਕਾਂ ਦਾ ਭਵਿੱਖ ਦਾਅ ਤੇ ਨਹੀਂ ਲਾਉਣਾ। ਮੈਨੂੰ ਦੱਸੋ ਜੀ, ਤੁਹਾਡੇ ਜਵਾਕ ਪੜਨ ਜਾਂਦੇ ਆ ਕਿ ਨਹੀਂ ਜਾਂਦੇ? ਬੱਸੀਆਂ ਉੱਥੇ ਸਾਈਕਲਾਂ ਦੇ ਜਰਾਲ ਦੀ ਵਾਲ। ਆਪਣੇ ਪਿੰਡ ਦਾ ਸਰਕਾਰੀ ਸਕੂਲ 12ਵੀਂ ਤੱਕ ਹੋਣਾ ਚਾਹੀਦਾ ਕਿ ਨਹੀਂ? ਕੋਈ ਬਾਈ ਦੇਖ ਕੇ ਰੋਣਾ ਆਉਂਦਾ ਜਦੋਂ ਛੋਟੇ ਛੋਟੇ ਜਵਾਕ ਯਾਰ ਸਿਖਰ ਦੁਪਹਿਰੇ ਸਾਈਕਲ ਚੱਕ ਕੇ 10 ਕਿਲੋਮੀਟਰ ਨਾਲ ਦੇ ਪਿੰਡ, ਕੀ ਗੱਲ ਬਈ ਸਾਡੇ ਪਿੰਡ ਸਕੂਲ ਨਹੀਂ ਬਣਾ ਸਕਦੇ ਇਹ 12ਵੀਂ ਤੱਕ?
ਹਾਂ। ਹਾਂ।
ਹਾਲਾਤ ਦੇਖੋ ਬਾਈ, ਆਹ ਡੰਗਰ ਦਾ ਹਸਪਤਾਲ ਦੇ, ਆਹ ਦੇਖੋ ਬਾਈ,
24-25 ਸਾਲਾਂ ਬਾਅਦ ਖੰਡਰ ਬਣ ਚੁੱਕੇ ਬਈ ਇਮਾਰਤ।
ਆਹ ਖੰਡਰ ਬਣ ਚੁੱਕਿਆ। ਆਹ ਵਿਕਾਸ ਕੀਤਾ ਭਾਈ ਸਾਡੇ ਪਿੰਡ ਦੇ ਵਿੱਚ, ਤਾਂ ਹੀ ਮੈਂ ਮਾੜਾ ਵੱਜਦਾ ਜੇ ਮੈਂ ਬੋਲਦਾ।
ਹੂੰ।
ਸੋਸ਼ਲ ਮੀਡੀਆ ਤੇ ਬਹੁਤ ਵਿਕਾਸ ਆ ਬਾਈ ਸਾਡੇ ਪਿੰਡ ਦਾ, ਤੇ ਆਹ ਜ਼ਮੀਨੀ ਪੱਧਰ ਤੇ ਆਹ ਹਾਲਾਤ। ਤੁਹਾਨੂੰ ਚਾਹੀਦਾ ਵੀ ਤੁਹਾਡੇ ਜਵਾਕ ਅੱਗੇ ਪੜ੍ਹ ਕੇ ਵੱਡੇ ਵੱਡੇ ਅਹੁਦਿਆਂ ਤੇ ਜਾਣ, 12ਵੀਂ ਤੱਕ ਆਪਣੇ ਪਿੰਡ ਦੇ ਵਿੱਚ ਸਕੂਲ ਹੋਵੇ, ਤਾਂ ਬਾਈ ਵੀਰ ਬਣ ਕੇ ਮੇਰੀ ਸਾਰੇ ਨਗਰ ਦੇ ਸਾਹਮਣੇ ਹੱਥ ਜੋੜ ਕੇ ਬੇਨਤੀ ਆ ਕਿ ਇਹ ਮੁੱਦੇ ਤੇ ਹਰੇਕ ਸਿਆਸੀ ਲੀਡਰ ਨੂੰ ਸਵਾਲ ਕਰੋ ਬਾਈ ਤੁਸੀਂ।
ਸਾਡੇ ਪਿੰਡ ਦੀਆਂ ਜਵਾਕੜੀਆਂ 12ਵੀਂ ਤੱਕ ਸਕੂਲ ਨਹੀਂ ਹੈ, ਬੱਸੀਆਂ ਪੜਨ ਜਾਂਦੀਆਂ, ਜਰਾਲਦੀ ਵਾਲ ਪੜਨ ਜਾਂਦੀਆਂ। ਉਧਰ ਹਸਪਤਾਲ ਆ, ਉਹ ਵੀ ਮੈਂ ਦਿਖਾ ਦੂੰਗਾ। ਆ ਕਹਿੰਦੇ ਹੁਣ ਟਾਈਮ ਹੈ ਨਹੀਂ ਸਾਡੇ ਕੋਲ। ਮੈਨੂੰ ਦੱਸੋ ਜੀ, ਤੁਹਾਡੇ ਜਵਾਕ ਪੜਨ ਜਾਂਦੇ ਆ ਕਿ ਨਹੀਂ ਜਾਂਦੇ ਬੱਸੀਆਂ ਉੱਥੇ ਸਾਈਕਲਾਂ ਤੇ ਜਰਾਲਦੀ ਵਾਲ? ਆਪਣੇ ਪਿੰਡ ਦਾ ਸਰਕਾਰੀ ਸਕੂਲ 12ਵੀਂ ਤੱਕ ਹੋਣਾ ਚਾਹੀਦਾ ਕਿ ਨਹੀਂ?
ਦੋ ਮੁੱਦਿਆਂ ਤੇ ਬਾਈ ਨੇ ਸਵਾਲ ਕੀਤੇ ਸੀ, ਉਹਨੂੰ ਦੋਨਾਂ ਦੇ ਜਵਾਬ ਨਹੀਂ ਮਿਲੇ। ਇੱਕ ਤਾਂ ਬਾਈ ਆਪਣਾ ਸਕੂਲ ਦਾ ਸੀ ਹਨਾ, 10ਵੀਂ ਪਲੱਸ 2 ਤੱਕ।
ਹਾਂਜੀ ਬਾਈ, ਇੱਕ ਤਾਂ ਮੇਰਾ ਮੁੱਦਾ ਸੀ ਕਿ ਮੇਰੇ ਪਿੰਡ ਦੇ ਵਿੱਚ ਜਿਹੜਾ ਸਰਕਾਰੀ ਸਕੂਲ ਆ, ਉਹ 12ਵੀਂ ਤੱਕ ਕੀਤਾ ਜਾਵੇ, ਕਿਉਂਕਿ ਬਾਈ ਜਿਹੜੀਆਂ ਸਾਡੇ ਪਿੰਡ ਦੀਆਂ ਕੁੜੀਆਂ ਨੇ, ਛੋਟੀਆਂ ਛੋਟੀਆਂ ਵਿਚਾਰੀਆਂ ਕੁੜੀਆਂ ਯਾਰ 10ਵੀਂ ਵਾਲੀਆਂ, ਠੀਕ ਆ, 10ਵੀਂ ਵਾਲੇ ਜਵਾਕ ਉਹ ਸਾਈਕਲਾਂ ਤੇ ਬਾਈ ਸਿਖਰ ਦੁਪਹਿਰੇ ਨਾਲ ਦੇ ਪਿੰਡ ਜਾਂਦੇ ਆ, 5 ਕਿਲੋਮੀਟਰ ਸਾਈਕਲ ਤੇ ਜਾਂ ਬੱਸੀਆਂ ਜਾਂਦੇ ਆ।
ਹਾਂ ਠੀਕ ਹੈ, ਠੀਕ ਹੈ, 10ਵੀਂ ਵਾਲੀਆਂ ਕਿਹੋ ਜਿਹਾ ਹਾਲਾਤ ਆ, ਕੁਆਰੀਆਂ ਕੁੜੀਆਂ ਜਾਂਦੇ ਨੇ, ਦਿਲ ਦਾ ਇੱਕੋ ਹੁੰਦਾ ਨਿਕਲਦਾ ਅੰਦਰੋਂ।
ਉਹੀ ਬਾਈ ਦੇਖ ਕੇ ਰੋਣਾ ਆਉਂਦਾ ਜਦੋਂ ਛੋਟੇ ਛੋਟੇ ਜਵਾਕ ਯਾਰ ਸਿਖਰ ਦੁਪਹਿਰੇ ਸਾਈਕਲ ਚੱਕ ਕੇ 10 ਕਿਲੋਮੀਟਰ ਬੱਸੀਆਂ ਗਾ ਉੱਥੇ ਜਾਂਦੇ ਆ ਸਰਕਾਰੀ ਸਕੂਲ 'ਚ ਸਾਈਕਲਾਂ ਤੇ ਪੜ੍ਹਨ ਜਾਂ ਨਾਲ ਦੇ ਪਿੰਡ।
ਹਾਂ ਹਾਂ ਹੂੰ ਹੂੰ ਹੂੰ
ਕੀ ਗੱਲ ਬਈ ਸਾਡੇ ਪਿੰਡ ਸਕੂਲ ਨਹੀਂ ਬਣਾ ਸਕਦੇ ਇਹ 12ਵੀਂ ਤੱਕ?
ਹਾਂ, ਸਾਡੇ ਖੁਦ ਬਣਿਆ ਹੋਇਆ ਪਲੱਸ 2 ਤੱਕ ਬਈ।
ਮੈਨੂੰ ਦੱਸੋ। ਹਾਂ, ਫਿਰ ਕੀ ਇਹ ਮੁੱਦਾ ਨਹੀਂ ਹੈਗਾ ਸਾਡੇ ਪਿੰਡ ਦਾ? ਸਾਨੂੰ ਸਕੂਲ 12ਵੀਂ ਤੱਕ ਚਾਹੀਦਾ।
ਹੂੰ ਤੇ ਆ ਦੂਜਾ,
ਤੇ ਆ ਦੂਸਰਾ ਮੁੱਦਾ ਬਾਈ, ਆ ਨਾ ਹਸਪਤਾਲ ਆ ਬਾਈ ਸਾਡੇ ਪਿੰਡ ਦਾ, ਬੋਪਾ ਰਾਏ ਖੁਰਦ ਦਾ ਡੰਗਰ ਹਸਪਤਾਲ।
ਹਾਂ
ਮਾੜਾ ਜਿਹਾ ਕੇਬਲ ਬਾਈ ਤੂੰ ਆ ਨੀਂਹ ਪੱਥਰ ਪੜ,
ਹਾਂ, 23/7/1998 ਡੰਗਰਾਂ ਦਾ ਹਸਪਤਾਲ ਨੀਂਹ ਪੱਥਰ ਹਨਾ।
23/7/1998, ਠੀਕ ਹੈ ਬਾਈ।
ਹਾਂ
ਉਦੋਂ ਤੋਂ ਆ ਜਿਹੜੀ ਇਮਾਰਤ ਆ ਸਾਡੇ ਪਿੰਡ ਦੇ ਬੰਦਿਆਂ ਨੇ ਤੇ NRI ਭਰਾਵਾਂ ਦੇ ਸਹਿਯੋਗ ਨਾਲ ਬਣੀ ਹੋਈ ਆ, ਠੀਕ ਆ।
ਹਾਂ
ਅਸੀਂ ਸਰਕਾਰ ਨੂੰ ਕਿਹਾ ਸੀ ਕਿ ਇੱਥੇ ਸਾਨੂੰ ਡੰਗਰ ਡਾਕਟਰ ਮੁਹੱਈਆ ਕਰਾਇਆ ਜਾਵੇ, ਕਿਉਂਕਿ ਜੇ ਇੱਥੇ ਡੰਗਰ ਡਾਕਟਰ ਹੋਊ ਬਾਈ, ਸਾਡੇ ਪਿੰਡ ਦਿਆਂ ਨੂੰ ਸੌਖ ਆ, ਨਾਲ ਦਾ ਪਿੰਡ ਧੂਰਕੋਟ ਆ ਇਹਨਾਂ ਨੂੰ ਸੌਖ ਆ, ਸਹਿਜਾਪੁਰ ਵਾਲਿਆਂ ਨੂੰ ਸੌਖ ਆ, ਤਿੰਨ ਪਿੰਡਾਂ ਨੂੰ ਸੌਖ ਹੁੰਦਾਗਾ ਜੇ ਇੱਥੇ ਡੰਗਰ ਡਾਕਟਰ ਹੋਊਗਾ।
ਹੂੰ ਹਾਂ ਠੀਕ ਹੈ।
ਪਰ ਇਹਦੀ ਤੁਸੀਂ ਹਾਲਾਤ ਦੇਖੋ ਬਾਈ, ਆਹ ਡੰਗਰ ਹਸਪਤਾਲ ਦੇ ਆਹ ਦੇਖੋ ਬਾਈ, ਆਹ ਖੰਡਰ ਬਣ ਚੁੱਕਿਆ ਤੇ ਸਰਕਾਰ ਨੇ ਆਹ ਵਿਕਾਸ ਕੀਤਾ ਭਾਈ ਸਾਡੇ ਪਿੰਡ ਦੇ ਵਿੱਚ।
24-25 ਸਾਲਾਂ ਬਾਅਦ ਖੰਡਰ ਬਣ ਚੁੱਕੇ ਬਈ ਇਮਾਰਤ।
ਤਾਂ ਹੀ ਮੈਂ ਮਾੜਾ ਵੱਜਦਾ ਜੇ ਮੈਂ ਬੋਲਦਾ, ਠੀਕ ਆ।
ਇਹ ਮੁੜ ਕੇ ਹੋਈ ਨਹੀਂ ਜਮਾ, ਬਸ ਇਹ ਤਾਂ ਖੰਡਰ ਬਣੀ ਗਈ ਇਮਾਰਤ।
ਜਮਾਂ ਹੀ ਨਹੀਂ ਹੋਇਆ ਬਾਈ, ਖੰਡਰ ਬਣੀ ਗਿਆ, ਠੀਕ ਆ ਨਾ।
ਹਾਂ, ਆਹ ਦੇਖੋ ਹਾਲਾਤ ਬਈ, ਰੂੜੀਆਂ ਲੱਗ ਚੁੱਕੀ ਨੇ ਉਰੇ ਜਮਾ।
ਤੇ ਆਹ ਦੇਖ ਲਾ, ਆਹ ਦੇਖ ਲਾ, ਇਹਦੇ ਮੱਝਾਂ ਮੁੱਝਾਂ ਲਵਾਉਣ ਵਾਲਾ ਸਕੰਜਾ ਜਿਹਾ ਦੇ ਲਾ, ਐਂ ਗਲਿਆ ਪਿਆ ਸਾਰਾ।
ਕੋਈ ਚਾਰ ਦੀਵਾਰੀ ਨਹੀਂ।
ਬਾਈ ਗੱਲ ਸੁਣ, ਇੱਥੇ ਪਿੰਡ ਵਾਲਿਆਂ ਦਾ ਕੋਈ ਕਸੂਰ ਨਹੀਂ, ਜਦੋਂ ਇੱਥੇ ਸਰਕਾਰ ਨੇ ਕੁਛ ਕੀਤਾ ਹੀ ਨਹੀਂ, ਪਿੰਡ ਨੇ ਤਾਂ ਇਮਾਰਤ ਬਣਾਤੀ, ਚਾਹੀਦਾ ਤਾਂ ਹੁਣ ਸਰਕਾਰ ਨੂੰ ਆ, ਠੀਕ ਆ।
ਹਾਂ ਸਹੀ ਹੈ, ਸਹੀ ਹੈ ਗੱਲ।
ਹੁਣ ਪਿੰਡ ਵਾਲਿਆਂ ਨੇ ਤਾਂ ਬਾਈ ਪਾਥੀਆਂ ਪੱਥਣੀਆਂ ਹੀ ਆ ਜਦੋਂ ਖਾਲੀ ਜਗ੍ਹਾ ਪਈ ਆ, ਪਿੰਡ ਦਾ ਕੀ ਕਸੂਰ ਆ?
ਹੂੰ ਹੂੰ ਹੂੰ
ਉਹਨਾਂ ਨੇ ਤਾਂ ਕੰਮ ਲੈਣੀ ਹੋਈਆਂ ਇਹ ਥਾਂ।
ਠੀਕ ਹੈ।
ਮੈਂ ਤਾਂ ਐਂ ਕਹਿਣਾ ਵੀ ਜੇ ਇੱਥੇ ਡੰਗਰ ਡਾਕਟਰ ਮੁਹੱਈਆ ਇਹ ਨਹੀਂ ਕਰਾਉਣਾ, ਪਿੰਡ ਦੇ ਮੋਹਤਬਾਰ ਬੰਦਿਆਂ ਨਾਲ ਸਾਡਿਆਂ ਨਾਲ ਗੱਲ ਕਰੋ, ਜਿਵੇਂ ਉਹ ਕਹਿੰਦੇ ਆ, ਜਿਹੜੀ ਚੀਜ਼ ਇੱਥੇ ਕਹਿੰਦੇ ਆ ਉਹ ਚੀਜ਼ ਸਾਡੇ ਪਿੰਡ ਨੂੰ ਦਿਓ ਭਾਈ ਤੁਸੀਂ, ਕੋਈ ਤਾਂ ਸਾਡੇ ਪਿੰਡ ਨੂੰ ਲੈ ਕੇ ਵਿਕਾਸ ਕਰੋ।
ਹੂੰ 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 ਪਿੰਡ ਦੀ ਸਹੂਲਤਾਂ ਨਾਲੇ ਕੋਈ ਇੱਕ ਬੰਦੇ ਦਾ ਮੁੱਦਾ ਨਹੀਂ ਬਾਈ ਇਹ, ਮੇਨ ਤਾਂ।
ਹਾਂ, ਇੱਕ ਬੰਦੇ ਦਾ ਮੁੱਦਾ ਨਹੀਂ ਬਾਈ, ਮੈਂ ਤਾਂ ਸਮਝ ਨਹੀਂ ਆਉਂਦੀ ਕੋਈ ਕਿਉਂ ਨਹੀਂ ਬੋਲਦਾ। ਮੈਂ ਆਪਦੇ ਪਿੰਡ ਦੇ ਵਿੱਚ 12ਵੀਂ ਤੱਕ ਸਕੂਲ ਲੈ ਕੇ ਆਉਣਾ, ਚਾਹੇ ਅੱਜ ਲੈ ਕੇ ਆਵਾਂ ਚਾਹੇ ਕੱਲ ਨੂੰ ਲੈ ਕੇ ਆਵਾਂ, ਸਾਡੇ ਪਿੰਡ ਦਾ ਹੋਰ ਕੋਈ ਬੰਦਾ ਬੋਲੇ ਚਾਹੇ ਨਾ ਬੋਲੇ,
ਹੂੰ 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 ਨਹੀਂ ਬਾਈ, ਤੈਨੂੰ ਦੱਸ, ਤੇਰੇ ਪਿੰਡ ਦਾ ਬੰਦਾ ਵੋਟ ਕਿੱਧਰ ਮਰਜ਼ੀ ਪਾ ਦੇ, ਸਕੂਲ ਪਲੱਸ 2 ਤੱਕ ਹੋਏ, ਤੈਨੂੰ ਕੋਈ ਦੁੱਖ ਤਾਂ ਨਹੀਂ?
ਮੈਨੂੰ ਕੀ ਦੁੱਖ ਆ ਬਾਈ, ਹਰੇਕ ਨੂੰ ਵੋਟ ਪਾਉਣ ਦਾ ਅਧਿਕਾਰ ਆ, ਜਿੱਥੇ ਮਰਜ਼ੀ ਪਾਉਣ ਵੋਟ।
ਹਾਂ ਸਹੀ ਹੈ ਗੱਲ ਬਾਈ।
ਮੈਨੂੰ 12ਵੀਂ ਤੱਕ ਸਕੂਲ ਚਾਹੀਦਾ, ਮੇਥੋਂ ਜਵਾਕ ਦੇਖੇ ਨਹੀਂ ਜਾਂਦੇ, 10-10 ਕਿਲੋਮੀਟਰ ਦੂਰ ਯਾਰ ਨਿਆਣੇ ਧੁੱਪਾਂ 'ਚ ਸਾਈਕਲ ਚਲਾ ਕੇ ਜਾਂਦੇ ਆ।
ਹੂੰ ਹੂੰ
ਅੱਜ ਕਿੰਨੀ ਕਿੰਨੀ ਅੱਤ ਦੀ ਗਰਮੀ ਪੈਂਦੀ ਆ। ਇਹ ਲੀਡਰ ਤਾਂ ਆਪਦੇ ਜਵਾਕਾਂ ਨੂੰ ਵਿਦੇਸ਼ਾਂ 'ਚ ਪੜ੍ਹਾਉਂਦੇ ਆ, ਠੀਕ ਆ, ਏਸੀਆਂ 'ਚ ਪੜ੍ਹਾਉਂਦੇ ਆ, ਆਪ ਤਾਂ ਏਸੀ ਵਾਲੀ ਗੱਡੀ 'ਚ ਆਉਂਦੇ ਆ ਫਾਰਚੂਨਰਾਂ 'ਚ, ਤੇ ਸਾਡੇ ਜਵਾਕ ਸਾਈਕਲਾਂ ਤੇ 10-10 ਕਿਲੋਮੀਟਰ ਉਹ ਪੜ੍ਹਨ ਜਾਂਦੇ ਆ।
ਸਹੀ ਹੈ। ਹੂੰ ਹੂੰ
ਆਪ ਇਹਨਾਂ ਨੂੰ ਕਹੋ ਵੀ 12 ਵਜੇ ਨਾ ਇੱਥੇ ਬਾਹਰ ਨਿਕਲ ਕੇ ਦਿਖਾਉਣ, ਜੇ ਨਾ ਇਹਨਾਂ ਨੂੰ ਚੱਕਰ ਆ ਗਏ ਗਰਮੀ ਨਾਲ।
ਆਹ ਦਿਖਾ ਦਿਆ। ਆ ਬਈ ਇਮਾਰਤ ਤਾਂ ਗਈ ਤੁਹਾਡੇ ਪਿੰਡ ਵਾਲੀ ਜਮਾ, ਮੈਂ ਕਹਿ ਸਕਦੇ।
ਇਮਾਰਤ ਬਾਈ ਜਮਾ ਜਾਣ ਵਾਲੀ ਆ। ਕੇਬਲ ਬਾਈ ਅੰਦਰ ਆ ਕੇ ਦੇਖ, ਅੰਦਰੋਂ ਵੀ ਦਿਖਾ ਦੇ ਬਾਈ। ਆਹ ਦੇਖ ਲਾ, ਆਹ ਗਲ ਗਏ ਬਾਈ ਜਮਾ।
ਇਹ ਤਾਂ ਗਲ ਗਿਆ ਬਈ ਹੁਣ ਤਾਂ ਅੱਗੇ।
ਆਹ ਦੇਖ ਲਾ, ਆਹ ਕਮਰੇ ਆ, ਠੀਕ ਆ, ਜਮਾ ਗਲੀ ਪਈ ਆ ਇਮਾਰਤ।
ਹਲੇ ਇਹਨੂੰ ਸੰਭਾਲੀ ਜਾ ਸਕਦੀ ਬਸ, ਇਹ ਤੋਂ ਬਾਅਦ ਤਾਂ ਗਿਆ।
ਹਾਂ ਬਾਈ, ਇਮਾਰਤ ਕਿੰਨੀ ਸੋਹਣੀ ਆ। ਕੇਬਲ ਬਾਈ ਇੱਧਰ ਵੀ ਆ, ਇੱਧਰ ਵੀ ਦਿਖਾ ਦੇ ਬਾਈ।
ਹੂੰ ਹੂੰ ਹਵਾ ਹਰੀ ਬਈ ਵੀ ਛੱਡੀ ਹੋਈ ਆ ਲੈ।
ਆਹ ਦੇਖ ਬਾਈ, ਹਾਂ ਆਹ ਦੇਖ, ਆਹ ਇਮਾਰਤ ਆ ਬਾਈ, ਠੀਕ ਆ। ਕਿੰਨੇ ਪਿੰਡਾਂ ਨੂੰ ਸੌਖ ਆ ਮੈਨੂੰ ਦੱਸ।
ਇਹ ਦਰੇ ਤੇ ਆ ਜਮਾ ਹਨਾ ਬਈ।
ਹਾਂ, ਕੋਈ ਹੋਰ ਚੀਜ਼ ਬਣਾ ਦੇਣ ਬਾਈ, ਜ਼ਰੂਰੀ ਨਹੀਂ ਜੋ ਪਿੰਡ ਦੇ ਮੋਹਤਬਾਰ ਬੰਦਿਆਂ ਨਾਲ ਸਲਾਹ ਕਰਕੇ।
ਹੂੰ
ਆਹ ਦੇਖ ਲਾ, ਆਹ ਇਮਾਰਤਾਂ ਏ ਚਾਰੇ ਪਾਸਿਓਂ ਕਿੰਨੀ ਖੁੱਲੀ ਡੁੱਲੀ ਇਮਾਰਤ ਆ ਬਾਈ, ਕੀ ਨਹੀਂ ਬਣ ਸਕਦਾ ਇੱਥੇ ਯਾਰ।
ਹੂੰ ਸਹੀ ਹੈ ਗੱਲ ਬਈ।
ਸੋਸ਼ਲ ਮੀਡੀਆ ਤੇ ਬਹੁਤ ਵਿਕਾਸ ਆ ਬਾਈ ਸਾਡੇ ਪਿੰਡ ਦਾ, ਤੇ ਆਹ ਜ਼ਮੀਨੀ ਪੱਧਰ ਤੇ ਆਹ ਹਾਲਾਤ। ਨਾ 12ਵੀਂ ਤੱਕ ਸਕੂਲ ਆ ਬਾਈ, ਨਾ ਆਹ
ਦੋ ਹੀ ਕੰਮ ਤੁਹਾਡੇ ਪਿੰਡ ਦੇ ਹੋਣੇ ਜ਼ਰੂਰੀ ਨੇ।
ਬਹੁਤ ਜ਼ਰੂਰੀ ਆ ਬਾਈ।
ਸਾਡੇ ਖੁਦ ਸਕੂਲ ਆ ਬਈ ਬਣਿਆ ਹੋਇਆ ਪਲੱਸ 2।
ਹਾਂ, ਆਹ ਡੰਗਰਾਂ ਦਾ ਹਸਪਤਾਲ, ਡਾਕਟਰ ਮੁਹੱਈਆ ਕਰਾਓ, ਤੇ 12ਵੀਂ ਤੱਕ ਸਕੂਲ, ਮੇਨ 12ਵੀਂ ਤੱਕ ਆ ਬਾਈ।
ਹੂੰ ਹੂੰ
ਜੇ ਸਿੱਖਿਆ ਨਹੀਂ ਹੈਗੀ ਫੇਰ ਤਾਂ ਰੁਲਾਂਗੇ ਬਾਈ।
ਸਿੱਖਿਆ ਤੋਂ ਬਿਨਾਂ ਪਤਾ ਨਹੀਂ ਲੱਗਣਾ ਕੌਣ ਕੀ ਕਰ ਰਿਹਾ।
ਹਾਂ ਬਾਈ, ਸਿੱਖਿਆ ਬਹੁਤ ਜ਼ਰੂਰੀ ਆ। 12ਵੀਂ ਤੱਕ ਮੇਰੇ ਪਿੰਡ ਨੂੰ ਸਕੂਲ ਚਾਹੀਦਾ, ਪਿੰਡ ਬੋਪਾਰਾਏ ਖੁਰਦ ਨੂੰ।
ਬਸ ਦੋ ਮੇਨ ਮੰਗਾਂ ਨੇ।
ਹਾਂ ਬਾਈ, ਬਸ ਆਹ ਦੋ ਆਪਣੀਆਂ ਨੇ।
ਠੀਕ ਆ ਬਾਈ, ਜਾਇਜ਼ ਜਿਹੀਆਂ ਮੰਗਾਂ ਨੇ, ਕੋਈ ਇਹਦੀ ਆਪਦੀ ਨਹੀਂ ਮੰਗਾਂ, ਵੋਟਾਂ ਕੋਈ ਕਿੱਧਰ ਮਰਜ਼ੀ ਪਾਓ, ਬਸ ਮੇਨ ਕੰਮ ਹੋਣੇ ਚਾਹੀਦੇ ਨੇ।
ਹਾਂ, ਜੇ ਮੈਂ MLA ਸਾਹਿਬ ਨੂੰ ਅੱਜ ਘੇਰਿਆ ਸੀ, ਠੀਕ ਆ, ਘੇਰਿਆ ਵੀ ਕੀ, ਮੈਂ ਉਹਨਾਂ ਨੂੰ ਸਿਰਫ ਇੱਕ ਗੱਲ ਪੁੱਛੀ ਸੀ।
ਹਾਂ ਪੁੱਛੀ ਸੀ।
ਮੈਂ ਕਿਹਾ ਜੀ ਸਾਨੂੰ ਇੱਕ ਗੱਲ ਦੱਸ ਜੋ ਵੀ ਸਾਡੇ ਪਿੰਡ ਦਾ ਜਿਹੜਾ ਸਰਕਾਰੀ ਸਕੂਲ ਆ 12ਵੀਂ ਤੱਕ ਕਦੋਂ ਹੋਊਗਾ?
ਹਾਂ।
ਮੈਨੂੰ ਤੁਸੀਂ ਆਹ ਗੱਲ ਦੱਸ ਦਿਓ ਵੀ 12ਵੀਂ ਤੱਕ ਸਾਡੇ ਪਿੰਡ ਦਾ ਸਕੂਲ ਹੋਊ ਕਿ ਮੈਂ ਆ ਵੀ ਕਹਿੰਦੇ ਜਵਾਬ ਨਹੀਂ ਦੇਣਾ, ਜਵਾਬ ਨਹੀਂ ਦੇਣਾ, ਭੱਜ ਗਏ। ਹੁਣ ਸਾਨੂੰ ਦੱਸੋ ਤੁਸੀਂ, ਪੁੱਛਣ ਦਾ ਹੱਕ ਨਹੀਂ ਹੈਗਾ ਬਾਈ ਯਾਰ?
ਕੋਈ ਆਪਦਾ ਹੱਕ ਆ ਬਈ, ਹਰੇਕ ਬੰਦੇ ਨੂੰ ਪੁੱਛਣ ਦਾ ਹੱਕ ਆ।
ਇਹਨਾਂ ਨੂੰ ਸਾਡੇ ਪਿੰਡ ਦੇ ਬਾਈ ਨਿਆਣੇ ਨਹੀਂ ਦੀਂਦੇ, ਜਿਹੜੇ 10-10 ਕਿਲੋਮੀਟਰ ਦੂਰ ਨਾ ਛੋਟੀਆਂ ਛੋਟੀਆਂ ਜਵਾਗੜੀਆਂ ਸਾਈਕਲ ਚਲਾ ਕੇ ਜਾਂਦੀਆਂ ਨੇ ਨਾ, 11ਵੀਂ ਕਰਨ, 12ਵੀਂ ਕਰਨ, ਠੀਕ ਆ, ਪੜਨ, ਜਿਹੜੀਆਂ ਬੱਸੀਆਂ ਜਾਂਦੀਆਂ 10-10 ਕਿਲੋਮੀਟਰ ਤੱਕ, ਇਹਨਾਂ ਨੂੰ ਉਹ ਦੀਂਦੀਆਂ ਨਹੀਂ ਬਾਈ।
ਹੂੰ ਸਾਰੇ ਪਿੰਡ ਦਾ ਮੁੱਦਾ। ਹੂੰ
ਇਹ ਤਾਂ ਫਾਰਚੂਨਰਾਂ 'ਚ ਬਹਿ ਕੇ ਲੰਘ ਜਾਂਦੇ ਆ, ਉਹ ਨਿਆਣੇ ਨਹੀਂ ਇਹਨਾਂ ਨੂੰ ਦੀਂਦੇ।
ਹੂੰ ਸਹੀ ਹੈ। ਲੈ ਵੀ ਦੋਨੇ ਮੰਗਾਂ ਜਾਇਜ਼ ਨੇ ਬਾਈ ਦੀਆਂ ਯਾਰ, ਪਿੰਡ ਵਾਲੇ ਵੀ ਜ਼ਰੂਰ ਸਾਥ ਦਿਓ, ਕਿਉਂਕਿ ਤੇਰੀਆਂ ਆਪਦੀਆਂ ਮੰਗਾਂ ਨਹੀਂ, ਮੈਂ ਦੇਖ ਲਈਆਂ ਇਹ ਗੱਲ ਤਾਂ ਮੇਨ।
ਨਾ ਬਾਈ, ਆਪਣੀ ਆਪਦੀ ਮੰਗ ਨਹੀਂ, ਪਿੰਡ ਪੱਧਰ ਤੱਕ ਨਿਆਣਿਆਂ ਦੇ ਭਵਿੱਖ ਦਾ ਸਵਾਲ ਆ।
ਹੂੰ
ਮੈਂ ਤਾਂ ਆਪਦੇ ਪਿੰਡ ਵਾਲਿਆਂ ਨੂੰ ਵੀ ਇਹ ਗੱਲ ਕਹਿਣਾ, ਜੇ ਤਾਂ ਆਪਦੇ ਨਿਆਣਿਆਂ ਦਾ ਭਵਿੱਖ ਭਾਈ ਤੁਸੀਂ ਰੋਲਣਾਗਾ, ਫੇਰ ਤਾਂ ਕੋਈ ਗੱਲ ਨਹੀਂ, 10ਵੀਂ ਤੱਕ ਸਕੂਲ ਸਹੀ ਆ।
ਹੂੰ ਬਸ ਚੱਲੀ ਜਾਂਦਾ ਆਹ ਇਮਾਰਤ ਡਿੱਗ ਪਊ, ਬਸ ਲੋੜ ਹੀ ਨਹੀਂ ਫਿਰ ਬੋਲਣ ਦੀ।
ਹਾਂ ਠੀਕ ਆ ਨਾ, ਹਾਂ ਬਸ ਫੇਰ ਬਾਈ ਬੋਲਣ ਦੀ ਲੋੜ ਨਹੀਂ। ਜੇ ਤੁਹਾਨੂੰ ਨਹੀਂ ਚਾਹੀਦਾ ਆਪਦੇ ਨਿਆਣਿਆਂ ਦਾ ਭਵਿੱਖ ਨਹੀਂ ਚਾਹੀਦਾ, ਜੇ ਹਾਂ ਤੁਹਾਨੂੰ ਚਾਹੀਦਾ ਵੀ ਤੁਹਾਡੇ ਜਵਾਕ ਅੱਗੇ ਪੜ੍ਹ ਕੇ ਵੱਡੇ ਵੱਡੇ ਅਹੁਦਿਆਂ ਤੇ ਜਾਣ, 12ਵੀਂ ਤੱਕ ਆਪਣੇ ਪਿੰਡ ਦੇ ਵਿੱਚ ਸਕੂਲ ਹੋਵੇ, ਤਾਂ ਬਾਈ ਵੀਰ ਬਣ ਕੇ ਮੇਰੀ ਸਾਰੇ ਨਗਰ ਦੇ ਸਾਹਮਣੇ ਹੱਥ ਜੋੜ ਕੇ ਬੇਨਤੀ ਆ ਕਿ ਇਹ ਮੁੱਦੇ ਤੇ ਹਰੇਕ ਸਿਆਸੀ ਲੀਡਰ ਨੂੰ ਸਵਾਲ ਕਰੋ ਬਾਈ ਤੁਸੀਂ।
ਹੂੰ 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 ਨਾ ਨਾ, ਹਰ ਇੱਕ ਨੂੰ।
ਜ਼ਰੂਰੀ ਥੋੜੀ ਆ ਮੈਂ ਹੀ ਇਕੱਲਾ ਸਵਾਲ ਕਰੂੰ, ਸਾਰਾ ਪਿੰਡ ਸਵਾਲ ਕਰੇ, ਠੀਕ ਆ ਨਾ, ਵੀ 12ਵੀਂ ਤੱਕ ਸਕੂਲ ਲਿਆਓ, ਜਿਵੇਂ ਮਰਜ਼ੀ ਲੈ ਕੇ ਆਓ, ਬਸ ਸਾਨੂੰ ਝੂਠੇ ਲਾਰੇ ਨਹੀਂ ਚਾਹੀਦੇ ਬਾਈ।
ਹੂੰ
ਲਾਰੇ ਇੰਨੇ ਟਾਈਮ ਦੇ 98 ਵੇਲੇ ਦਾ ਹਸਪਤਾਲ ਦਾ, ਫੇਰ ਕਹਿ ਦੇਣਗੇ ਡਾਕਟਰ ਮੁਹੱਈਆ ਕਰਾਵਾਂਗੇ ਜੀ, ਇਮਾਰਤ ਦਾ 98 ਵੇਲੇ ਦਾ ਨਹੀਂ ਹੋਇਆ ਬਾਈ, ਮੇਰੇ ਜਨਮ ਤੋਂ ਪਹਿਲਾਂ ਦਾ ਨਹੀਂ ਜਦੋਂ ਹੋਇਆ, ਹੁਣ ਕੀ ਹੋ ਜੂ?
ਸਹੀ ਹੈ। ਹੂੰ ਹੂੰ 25 26 ਸਾਲ ਦਾ। ਹੂੰ
12ਵੀਂ ਤੱਕ ਸਰਕਾਰੀ ਸਕੂਲ ਕਰ ਦਾਂਗੇ, ਕਰ ਦਾਂਗੇ, ਕਰ ਦਾਂਗੇ, ਕਰ ਦਾਂਗੇ, ਪਤਾ ਨਹੀਂ ਕੀ ਹੋਣ ਲੱਗਿਆ ਸੀ, ਆਹ ਦਿੱਕਤ ਆ ਗਈ, ਆਹ ਐਂ ਕਰੀ ਜਾਂਦੇ ਆ ਬਾਈ। ਸਾਨੂੰ ਤਾਂ ਲਾਰਿਆਂ 'ਚ ਹੀ ਰੱਖਿਆ ਹੋਇਆ ਕੇਵਲ ਬਾਈ। ਹੁਣ ਬੰਦਾ ਕੀ ਜਾਵੇ, ਅੱਕਿਆ ਹੋਇਆ ਬੰਦਾ ਕੋਈ ਤਾਂ ਸਵਾਲ ਕਰੂਗਾ।
ਲਾਰੇ ਨੂੰ ਤਾਂ ਜਵਾਬ ਹੀ ਦੇ ਦੇਣਾ ਵੀ ਹੁੰਦਾ ਨਹੀਂ।
ਹਾਂ, ਜਵਾਬ ਦੇ ਦੇਣ ਬਾਈ ਵੀ ਅਸੀਂ ਨਹੀਂ ਕਰ ਸਕਦੇ ਬਾਈ।
ਹੂੰ, ਸਹੀ ਗੱਲ ਹੈ।
ਅੱਜ ਵੀ ਮੈਨੂੰ ਜਵਾਬ ਹੀ ਮਿਲਿਆ ਭਾਈ, ਠੀਕ ਹੈ ਨਾ?
ਹੂੰ
ਜੇ ਮੈਜੋਰਟੀ ਹੋਊ, ਸਾਰਾ ਪਿੰਡ ਇਕੱਠਾ ਹੋ ਕੇ ਸਿਆਸੀ ਲੀਡਰਾਂ ਨੂੰ ਘੇਰੂਗਾ, ਉਹਨਾਂ ਨੂੰ ਪੁੱਛੂਗਾ ਵੀ ਸਾਨੂੰ ਆਹ ਚੀਜ਼ ਦਿਓ ਭਾਈ, ਪਿੰਡ ਦਾ ਵਿਕਾਸ ਕਰੋ ਤਾਂ ਵੋਟਾਂ ਪਾਵਾਂਗੇ, ਫੇਰ ਗੱਲ ਬਣੂ।
ਹੂੰ। ਨਾਲੇ ਥੋੜਾ ਜਿਹਾ ਕੰਮ ਹੋ ਜੂ ਜੇ ਪਿੰਡ ਕਹਦੇ ਬਈ, ਸਾਰਾ ਪਿੰਡ ਰਲ ਕੇ ਕਹਦੇ, ਇੱਕ ਦੋ ਦਿਨਾਂ 'ਚ ਕੰਮ ਹੋ ਜੂ ਇਹ ਤਾਂ।
ਹਾਂ, ਸਾਰਾ ਪਿੰਡ ਰਲ ਕੇ ਮੈਂ ਤਾਂ ਬਾਈ ਘੇਰੂੰ, ਭਾਵੇਂ ਮੇਰੇ ਪਿੰਡ ਦੇ ਕਿਸੇ ਬੰਦੇ ਨੂੰ, ਚਾਹੇ ਕਿਸੇ ਲੀਡਰ ਦੇ ਨੇੜੇ ਰਹਿੰਦਾ, ਦੁੱਖ ਲੱਗੇ ਟੁੱਟਦੀ ਆ ਟੁੱਟ ਜੇ।
ਹੂੰ ਹੂੰ
ਮੈਂ 12ਵੀਂ ਤੱਕ ਪਿੰਡ ਦੇ ਵਿੱਚ ਸਰਕਾਰੀ ਸਕੂਲ ਲੈ ਕੇ ਆਉਣਾ ਬਸ, ਕਿਵੇਂ ਵੀ ਲੈ ਕੇ ਆਵਾਂ, ਚਾਹੇ ਮੇਰੇ ਨਾਲ ਕੋਈ ਗੁੱਸੇ ਹੋਵੇ ਚਾਹੇ ਗਿਲੇ ਹੋਵੇ, ਬਸ ਅਸੀਂ ਆਪਦੇ ਪਿੰਡ ਦੇ ਜਵਾਕਾਂ ਦਾ ਭਵਿੱਖ ਦਾਅ ਤੇ ਨਹੀਂ ਲਾਉਣਾ ਬਾਈ।
ਹੂੰ। ਸਹੀ ਹੈ ਗੱਲ। ਹੂੰ,
ਸਾਡੇ ਪਿੰਡ ਦੀਆਂ ਜਵਾਕੜੀਆਂ 12ਵੀਂ ਤੱਕ ਸਕੂਲ ਨਹੀਂ ਹੈ, ਬੱਸੀਆਂ ਪੜਨ ਜਾਂਦੀਆਂ, ਜਰਾਲ ਦੀ ਵਾਲ ਪੜਨ ਜਾਂਦੀਆਂ। ਕਹਿੰਦੇ ਹੁਣ ਟਾਈਮ ਹੈ ਨਹੀਂ ਸਾਡੇ ਕੋਲ। ਮੈਂ 12ਵੀਂ ਤੱਕ ਪਿੰਡ ਦੇ ਵਿੱਚ ਸਰਕਾਰੀ ਸਕੂਲ ਲੈ ਕੇ ਆਉਣਾ ਬਸ, ਚਾਹੇ ਮੇਰੇ ਨਾਲ ਕੋਈ ਗੁੱਸੇ ਹੋਵੇ ਚਾਹੇ ਗਿਲੇ ਹੋਵੇ, ਬਸ ਅਸੀਂ ਆਪਦੇ ਪਿੰਡ ਦੇ ਜਵਾਕਾਂ ਦਾ ਭਵਿੱਖ ਦਾਅ ਤੇ ਨਹੀਂ ਲਾਉਣਾ। ਮੈਨੂੰ ਦੱਸੋ ਜੀ, ਤੁਹਾਡੇ ਜਵਾਕ ਪੜਨ ਜਾਂਦੇ ਆ ਕਿ ਨਹੀਂ ਜਾਂਦੇ? ਬੱਸੀਆਂ ਉੱਥੇ ਸਾਈਕਲਾਂ ਦੇ ਜਰਾਲ ਦੀ ਵਾਲ। ਆਪਣੇ ਪਿੰਡ ਦਾ ਸਰਕਾਰੀ ਸਕੂਲ 12ਵੀਂ ਤੱਕ ਹੋਣਾ ਚਾਹੀਦਾ ਕਿ ਨਹੀਂ? ਕੋਈ ਬਾਈ ਦੇਖ ਕੇ ਰੋਣਾ ਆਉਂਦਾ ਜਦੋਂ ਛੋਟੇ ਛੋਟੇ ਜਵਾਕ ਯਾਰ ਸਿਖਰ ਦੁਪਹਿਰੇ ਸਾਈਕਲ ਚੱਕ ਕੇ 10 ਕਿਲੋਮੀਟਰ ਨਾਲ ਦੇ ਪਿੰਡ।
ਹਾਂ ਹਾਂ
ਕੀ ਗੱਲ ਬਈ ਸਾਡੇ ਪਿੰਡ ਸਕੂਲ ਨਹੀਂ ਬਣਾ ਸਕਦੇ ਇਹ 12ਵੀਂ ਤੱਕ?
ਹਾਂ।
ਹਾਲਾਤ ਦੇਖੋ ਬਾਈ, ਆਹ ਡੰਗਰ ਦਾ ਹਸਪਤਾਲ ਦੇ, ਆਹ ਦੇਖੋ ਬਾਈ,
24-25 ਸਾਲਾਂ ਬਾਅਦ ਖੰਡਰ ਬਣ ਚੁੱਕੇ ਬਈ ਇਮਾਰਤ।
ਆਹ ਖੰਡਰ ਬਣ ਚੁੱਕਿਆ। ਆਹ ਵਿਕਾਸ ਕੀਤਾ ਭਾਈ ਸਾਡੇ ਪਿੰਡ ਦੇ ਵਿੱਚ, ਤਾਂ ਹੀ ਮੈਂ ਮਾੜਾ ਵੱਜਦਾ ਜੇ ਮੈਂ ਬੋਲਦਾ।
ਹੂੰ।
ਸੋਸ਼ਲ ਮੀਡੀਆ ਤੇ ਬਹੁਤ ਵਿਕਾਸ ਆ ਬਾਈ ਸਾਡੇ ਪਿੰਡ ਦਾ, ਤੇ ਆਹ ਜ਼ਮੀਨੀ ਪੱਧਰ ਤੇ ਆਹ ਹਾਲਾਤ। ਤੁਹਾਨੂੰ ਚਾਹੀਦਾ ਵੀ ਤੁਹਾਡੇ ਜਵਾਕ ਅੱਗੇ ਪੜ੍ਹ ਕੇ ਵੱਡੇ ਵੱਡੇ ਅਹੁਦਿਆਂ ਤੇ ਜਾਣ, 12ਵੀਂ ਤੱਕ ਆਪਣੇ ਪਿੰਡ ਦੇ ਵਿੱਚ ਸਕੂਲ ਹੋਵੇ। ਤਾਂ ਬਾਈ ਵੀਰ ਬਣ ਕੇ ਮੇਰੀ ਸਾਰੇ ਨਗਰ ਦੇ ਸਾਹਮਣੇ ਹੱਥ ਜੋੜ ਕੇ ਬੇਨਤੀ ਆ ਕਿ ਇਹ ਮੁੱਦੇ ਤੇ ਹਰੇਕ ਸਿਆਸੀ ਲੀਡਰ ਨੂੰ ਸਵਾਲ ਕਰੋ ਬਾਈ ਤੁਸੀਂ। ਸਾਡੇ ਪਿੰਡ ਦੀਆਂ ਜਵਾਕੜੀਆਂ 12ਵੀਂ ਤੱਕ ਸਕੂਲ ਨਹੀਂ ਹੈ, ਬੱਸੀਆਂ ਪੜਨ ਜਾਂਦੀਆਂ, ਜਰਾਲ ਦੀ ਵਾਲ ਪੜਨ ਜਾਂਦੀਆਂ। ਉਧਰ ਹਸਪਤਾਲ ਆ, ਉਹ ਵੀ ਮੈਂ ਦਿਖਾ ਦੂੰਗਾ। ਆਹ ਕਹਿੰਦੇ ਹੁਣ ਟਾਈਮ ਹੈ ਨਹੀਂ ਸਾਡੇ ਕੋਲ। ਮੈਨੂੰ ਦੱਸੋ ਜੀ, ਤੁਹਾਡੇ ਜਵਾਕ ਪੜਨ ਜਾਂਦੇ ਆ ਕਿ ਨਹੀਂ ਜਾਂਦੇ? ਬੱਸੀਆਂ ਉੱਥੇ ਸਾਈਕਲਾਂ ਦੇ ਜਰਾਲ ਦੀ ਵਾਲ। ਆਪਣੇ ਪਿੰਡ ਦਾ ਸਰਕਾਰੀ ਸਕੂਲ 12ਵੀਂ ਤੱਕ ਹੋਣਾ ਚਾਹੀਦਾ ਕਿ ਨਹੀਂ?
ਦੋ ਮੁੱਦਿਆਂ ਤੇ ਬਾਈ ਨੇ ਸਵਾਲ ਕੀਤੇ ਸੀ, ਉਹਨੂੰ ਦੋਨਾਂ ਦੇ ਜਵਾਬ ਨਹੀਂ ਮਿਲੇ। ਇੱਕ ਤਾਂ ਬਾਈ ਆਪਣਾ ਸਕੂਲ ਦਾ ਸੀ ਹਨਾ, 10ਵੀਂ ਪਲੱਸ 2 ਤੱਕ।
ਹਾਂਜੀ ਬਾਈ, ਇੱਕ ਤਾਂ ਮੇਰਾ ਮੁੱਦਾ ਸੀ ਕਿ ਮੇਰੇ ਪਿੰਡ ਦੇ ਵਿੱਚ ਜਿਹੜਾ ਸਰਕਾਰੀ ਸਕੂਲ ਆ ਉਹ 12ਵੀਂ ਤੱਕ ਕੀਤਾ ਜਾਵੇ, ਕਿਉਂਕਿ ਬਾਈ ਜਿਹੜੀਆਂ ਸਾਡੇ ਪਿੰਡ ਦੀਆਂ ਕੁੜੀਆਂ ਨੇ, ਛੋਟੀਆਂ ਛੋਟੀਆਂ ਵਿਚਾਰੀਆਂ ਕੁੜੀਆਂ ਯਾਰ 10ਵੀਂ ਵਾਲੀਆਂ, ਠੀਕ ਆ, 10ਵੀਂ ਵਾਲੇ ਜਵਾਕ ਉਹ ਸਾਈਕਲਾਂ ਤੇ ਬਾਈ ਸਿਖਰ ਦੁਪਹਿਰੇ ਨਾਲ ਦੇ ਪਿੰਡ ਜਾਂਦੇ ਆ, 5 ਕਿਲੋਮੀਟਰ ਸਾਈਕਲ ਤੇ ਜਾਂ ਬੱਸੀਆਂ ਜਾਂਦੇ ਆ।
ਹਾਂ, ਠੀਕ ਹੈ, ਠੀਕ ਹੈ। 10ਵੀਂ ਵਾਲੀਆਂ ਕਿਹੋ ਜਿਹਾ ਹਾਲਾਤ ਆ, ਕੁਆਰੀਆਂ ਕੁੜੀਆਂ ਜਾਂਦੇ ਨੇ, ਦਿਲ ਦਾ ਇੱਕੋ ਹੁੰਦਾ ਨਿਕਲਦਾ ਅੰਦਰੋਂ।
ਉਹੀ ਬਾਈ ਦੇਖ ਕੇ ਰੋਣਾ ਆਉਂਦਾ ਜਦੋਂ ਛੋਟੇ ਛੋਟੇ ਜਵਾਕ ਯਾਰ ਸਿਖਰ ਦੁਪਹਿਰੇ ਸਾਈਕਲ ਚੱਕ ਕੇ 10 ਕਿਲੋਮੀਟਰ ਬੱਸੀਆਂ ਗਾ ਉੱਥੇ ਜਾਂਦੇ ਆ ਸਰਕਾਰੀ ਸਕੂਲ 'ਚ ਸਾਈਕਲਾਂ ਤੇ ਪੜ੍ਹਨ ਜਾਂ ਨਾਲ ਦੇ ਪਿੰਡ।
ਹਾਂ ਹਾਂ। ਹੂੰ ਹੂੰ ਹੂੰ।
ਕੀ ਗੱਲ ਬਈ ਸਾਡੇ ਪਿੰਡ ਸਕੂਲ ਨਹੀਂ ਬਣਾ ਸਕਦੇ ਇਹ 12ਵੀਂ ਤੱਕ?
ਹਾਂ, ਸਾਡੇ ਖੁਦ ਬਣਿਆ ਹੋਇਆ ਪਲੱਸ 2 ਤੱਕ ਬਈ।
ਮੈਨੂੰ ਦੱਸੋ। ਹਾਂ, ਫਿਰ ਕੀ ਇਹ ਮੁੱਦਾ ਨਹੀਂ ਹੈਗਾ ਸਾਡੇ ਪਿੰਡ ਦਾ? ਸਾਨੂੰ ਸਕੂਲ 12ਵੀਂ ਤੱਕ ਚਾਹੀਦਾ।
ਹੂੰ। ਤੇ ਆ ਦੂਜਾ।
ਤੇ ਆ ਦੂਸਰਾ ਮੁੱਦਾ ਬਾਈ, ਆ ਨਾ ਹਸਪਤਾਲ ਆ ਬਾਈ ਸਾਡੇ ਪਿੰਡ ਦਾ, ਬੋਪਾ ਰਾਏ ਖੁਰਦ ਦਾ ਡੰਗਰ ਹਸਪਤਾਲ।
ਹਾਂ
ਮਾੜਾ ਜਿਹਾ ਕੇਵਲ ਬਾਈ ਤੂੰ ਆ ਨੀਂਹ ਪੱਥਰ ਪੜ।
ਹਾਂ।
23/7/1998 ਡੰਗਰਾਂ ਦਾ ਹਸਪਤਾਲ ਨੀਂਹ ਪੱਥਰ ਹਨਾ?
23/7/1998।
ਹਾਂ।
ਠੀਕ ਹੈ ਬਾਈ, ਉਦੋਂ ਤੋਂ ਆ ਜਿਹੜੀ ਇਮਾਰਤ ਆ ਸਾਡੇ ਪਿੰਡ ਦੇ ਬੰਦਿਆਂ ਨੇ ਤੇ NRI ਭਰਾਵਾਂ ਦੇ ਸਹਿਯੋਗ ਨਾਲ ਬਣੀ ਹੋਈ ਆ।
ਹਾਂ।
ਠੀਕ ਆ, ਅਸੀਂ ਸਰਕਾਰ ਨੂੰ ਕਿਹਾ ਸੀ ਕਿ ਇੱਥੇ ਸਾਨੂੰ ਡੰਗਰ ਡਾਕਟਰ ਮੁਹੱਈਆ ਕਰਾਇਆ ਜਾਵੇ, ਕਿਉਂਕਿ ਜੇ ਇੱਥੇ ਡੰਗਰ ਡਾਕਟਰ ਹੋਊ ਬਾਈ, ਸਾਡੇ ਪਿੰਡ ਦਿਆਂ ਨੂੰ ਸੌਖ ਆ, ਨਾਲ ਦਾ ਪਿੰਡ ਧੂਰਕੋਟ ਆ ਇਹਨਾਂ ਨੂੰ ਸੌਖ ਆ, ਸਹਿਜਾਪੁਰ ਵਾਲਿਆਂ ਨੂੰ ਸੌਖ ਆ, ਤਿੰਨ ਪਿੰਡਾਂ ਨੂੰ ਸੌਖ ਹੁੰਦਾਗਾ ਜੇ ਇੱਥੇ ਡੰਗਰ ਡਾਕਟਰ ਹੋਊਗਾ।
ਹੂੰ। ਹਾਂ, ਠੀਕ ਹੈ।
ਪਰ ਇਹਦੀ ਤੁਸੀਂ ਹਾਲਾਤ ਦੇਖੋ ਬਾਈ, ਆਹ ਡੰਗਰ ਦਾ ਹਸਪਤਾਲ ਦੇ ਆਹ ਦੇਖੋ ਬਾਈ,
24-25 ਸਾਲਾਂ ਬਾਅਦ ਖੰਡਰ ਬਣ ਚੁੱਕੇ ਬਈ ਇਮਾਰਤ।
ਆਹ ਖੰਡਰ ਬਣ ਚੁੱਕਿਆ ਤੇ ਸਰਕਾਰ ਨੇ ਆਹ ਵਿਕਾਸ ਕੀਤਾ ਭਾਈ ਸਾਡੇ ਪਿੰਡ ਦੇ ਵਿੱਚ, ਤਾਂ ਹੀ ਮੈਂ ਮਾੜਾ ਵੱਜਦਾ ਜੇ ਮੈਂ ਬੋਲਦਾ। ਠੀਕ ਆ, ਜਮਾਂ ਹੀ ਨਹੀਂ ਹੋਇਆ ਬਾਈ, ਖੰਡਰ ਬਣੀ ਗਿਆ।
ਇਹ ਮੁੜ ਕੇ ਹੋਈ ਨਹੀਂ ਜਮਾ, ਬਸ ਇਹ ਤਾਂ ਖੰਡਰ ਬਣੀ ਗਈ ਇਮਾਰਤ। ਹਾਂ, ਆਹ ਦੇਖੋ ਹਾਲਾਤ ਬਈ, ਰੂੜੀਆਂ ਲੱਗ ਚੁੱਕੀ ਨੇ ਉਰੇ ਜਮਾ।
ਠੀਕ ਆ ਨਾ, ਤੇ ਆਹ ਦੇਖ ਲਾ, ਆਹ ਦੇਖ ਲਾ, ਇਹਦੇ ਮੱਝਾਂ ਮੁੱਝਾਂ ਲਵਾਉਣ ਵਾਲਾ ਸਕੰਜਾ ਜਿਹਾ ਦੇਖ ਲਾ, ਐਂ ਗਲਿਆ ਪਿਆ ਸਾਰਾ।
ਕੋਈ ਚਾਰ ਦੀਵਾਰੀ ਨਹੀਂ।
ਹੁਣ ਬਾਈ ਗੱਲ ਸੁਣ, ਇੱਥੇ ਪਿੰਡ ਵਾਲਿਆਂ ਦਾ ਕੋਈ ਕਸੂਰ ਨਹੀਂ, ਜਦੋਂ ਇੱਥੇ ਸਰਕਾਰ ਨੇ ਕੁਛ ਕੀਤਾ ਹੀ ਨਹੀਂ, ਪਿੰਡ ਨੇ ਤਾਂ ਇਮਾਰਤ ਬਣਾਤੀ, ਚਾਹੀਦਾ ਤਾਂ ਹੁਣ ਸਰਕਾਰ ਨੂੰ ਆ।
ਹਾਂ। ਸਹੀ ਹੈ, ਸਹੀ ਹੈ ਗੱਲ।
ਠੀਕ ਆ, ਹੁਣ ਪਿੰਡ ਵਾਲਿਆਂ ਨੇ ਤਾਂ ਬਾਈ ਪਾਥੀਆਂ ਪੱਥਣੀਆਂ ਹੀ ਆ ਜਦੋਂ ਖਾਲੀ ਜਗ੍ਹਾ ਪਈ ਆ, ਪਿੰਡ ਦਾ ਕੀ ਕਸੂਰ ਆ, ਉਹਨਾਂ ਨੇ ਤਾਂ ਕੰਮ ਲੈਣੀ ਹੋਈਆਂ ਇਹ ਥਾਂ।
ਹੂੰ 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 ਠੀਕ ਹੈ।
ਮੈਂ ਤਾਂ ਐਂ ਕਹਿਣਾ ਵੀ ਜੇ ਇੱਥੇ ਡੰਗਰ ਡਾਕਟਰ ਮੁਹੱਈਆ ਇਹ ਨਹੀਂ ਕਰਾਉਣਾ, ਪਿੰਡ ਦੇ ਮੋਹਤਬਾਰ ਬੰਦਿਆਂ ਨਾਲ ਸਾਡੇ ਨਾਲ ਗੱਲ ਕਰੋ, ਜਿਵੇਂ ਉਹ ਕਹਿੰਦੇ ਆ, ਜਿਹੜੀ ਚੀਜ਼ ਇੱਥੇ ਕਹਿੰਦੇ ਆ ਉਹ ਚੀਜ਼ ਸਾਡੇ ਪਿੰਡ ਨੂੰ ਦਿਓ ਭਾਈ ਤੁਸੀਂ, ਕੋਈ ਤਾਂ ਸਾਡੇ ਪਿੰਡ ਨੂੰ ਲੈ ਕੇ ਵਿਕਾਸ ਕਰੋ।
ਹੂੰ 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 ਪਿੰਡ ਦੀ ਸਹੂਲਤਾਂ ਨਾਲੇ ਕੋਈ ਇੱਕ ਬੰਦੇ ਦਾ ਮੁੱਦਾ ਨਹੀਂ ਬਾਈ ਇਹ ਮੇਨ ਤਾਂ।
ਹਾਂ, ਇੱਕ ਬੰਦੇ ਦਾ ਮੁੱਦਾ ਨਹੀਂ ਬਾਈ, ਮੈਂ ਤਾਂ ਸਮਝ ਨਹੀਂ ਆਉਂਦੀ ਕੋਈ ਕਿਉਂ ਨਹੀਂ ਬੋਲਦਾ। ਮੈਂ ਆਪਦੇ ਪਿੰਡ ਦੇ ਵਿੱਚ 12ਵੀਂ ਤੱਕ ਸਕੂਲ ਲੈ ਕੇ ਆਉਣਾ, ਚਾਹੇ ਅੱਜ ਲੈ ਕੇ ਆਵਾਂ ਚਾਹੇ ਕੱਲ ਨੂੰ ਲੈ ਕੇ ਆਵਾਂ, ਸਾਡੇ ਪਿੰਡ ਦਾ ਹੋਰ ਕੋਈ ਬੰਦਾ ਬੋਲੇ ਚਾਹੇ ਨਾ ਬੋਲੇ,
ਹੂੰ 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 ਨਹੀਂ ਬਾਈ, ਤੈਨੂੰ ਦੱਸ, ਤੇਰੇ ਪਿੰਡ ਦਾ ਬੰਦਾ ਵੋਟ ਕਿੱਧਰ ਮਰਜ਼ੀ ਪਾ ਦੇ, ਸਕੂਲ ਪਲੱਸ 2 ਤੱਕ ਹੋਏ, ਤੈਨੂੰ ਕੋਈ ਦੁੱਖ ਤਾਂ ਨਹੀਂ?
ਮੈਨੂੰ ਕੀ ਦੁੱਖ ਆ ਬਾਈ, ਹਰੇਕ ਨੂੰ ਵੋਟ ਪਾਉਣ ਦਾ ਅਧਿਕਾਰ ਆ, ਜਿੱਥੇ ਮਰਜ਼ੀ ਪਾਉਣ ਵੋਟ।
ਹਾਂ, ਸਹੀ ਹੈ ਗੱਲ ਬਾਈ।
ਮੈਨੂੰ 12ਵੀਂ ਤੱਕ ਸਕੂਲ ਚਾਹੀਦਾ, ਮੇਥੋਂ ਜਵਾਕ ਦੇਖੇ ਨਹੀਂ ਜਾਂਦੇ, 10-10 ਕਿਲੋਮੀਟਰ ਦੂਰ ਯਾਰ ਨਿਆਣੇ ਧੁੱਪਾਂ 'ਚ ਸਾਈਕਲ ਚਲਾ ਕੇ ਜਾਂਦੇ ਆ।
ਹੂੰ ਹੂੰ
ਅੱਜ ਕਿੰਨੀ ਕਿੰਨੀ ਅੱਤ ਦੀ ਗਰਮੀ ਪੈਂਦੀ ਆ, ਇਹ ਲੀਡਰ ਤਾਂ ਆਪਦੇ ਜਵਾਕਾਂ ਨੂੰ ਵਿਦੇਸ਼ਾਂ 'ਚ ਪੜ੍ਹਾਉਂਦੇ ਆ, ਠੀਕ ਆ, ਏਸੀਆਂ 'ਚ ਪੜ੍ਹਾਉਂਦੇ ਆ, ਆਪ ਤਾਂ ਏਸੀ ਵਾਲੀ ਗੱਡੀ 'ਚ ਆਉਂਦੇ ਆ ਫਾਰਚੂਨਰਾਂ 'ਚ, ਤੇ ਸਾਡੇ ਜਵਾਕ ਸਾਈਕਲਾਂ ਤੇ 10-10 ਕਿਲੋਮੀਟਰ ਉਹ ਪੜ੍ਹਨ ਜਾਂਦੇ ਆ।
ਸਹੀ ਹੈ ਗੱਲ। ਹੂੰ ਹੂੰ
ਆਪ ਇਹਨਾਂ ਨੂੰ ਕਹੋ ਵੀ 12 ਵਜੇ ਨਾ ਇੱਥੇ ਬਾਹਰ ਨਿਕਲ ਕੇ ਦਿਖਾਉਣ, ਜੇ ਨਾ ਇਹਨਾਂ ਨੂੰ ਚੱਕਰ ਆ ਗਏ ਗਰਮੀ ਨਾਲ।
ਹੂੰ ਆਹ ਦਿਖਾ ਦਿਆ ਆ ਬਈ, ਇਮਾਰਤ ਤਾਂ ਗਈ ਤੁਹਾਡੇ ਪਿੰਡ ਵਾਲੀ ਜਮਾ, ਮੈਂ ਕਹਿ ਵੀ ਸਕਦਾ ਜੀ
ਇਮਾਰਤ ਬਾਈ ਜਮਾ ਜਾਣ ਵਾਲੀ ਆ, ਕੇਬਲ ਬਾਈ ਅੰਦਰ ਆ ਕੇ ਦੇਖ, ਅੰਦਰੋਂ ਵੀ ਦਿਖਾ ਦੇ ਬਾਈ, ਆਹ ਦੇਖ ਲਾ, ਆਹ ਗਲ ਗਏ ਬਾਈ ਜਮਾ, ਆਹ ਦੇਖ ਲਾ, ਆਹ ਕਮਰੇ ਆ, ਠੀਕ ਆ, ਜਮਾ ਗਲੀ ਪਈ ਆ ਇਮਾਰਤ।
ਇਹ ਤਾਂ ਗਲ ਗਿਆ ਬਈ ਹੁਣ ਤਾਂ ਅੱਗੇ। ਹਲੇ ਇਹਨੂੰ ਸੰਭਾਲੀ ਜਾ ਸਕਦੀ ਬਸ, ਇਹ ਤੋਂ ਬਾਅਦ ਤਾਂ ਗਿਆ।
ਹਾਂ ਬਾਈ, ਇਮਾਰਤ ਕਿੰਨੀ ਸੋਹਣੀ ਆ ਕੇਬਲ ਬਾਈ, ਇੱਧਰ ਵੀ ਆ, ਇੱਧਰ ਵੀ ਦਿਖਾ ਦੇ ਬਾਈ, ਆਹ ਦੇਖ ਬਾਈ, ਹਾਂ ਆਹ ਦੇਖ, ਆਹ ਇਮਾਰਤ ਆ ਬਾਈ, ਠੀਕ ਆ, ਕਿੰਨੇ ਪਿੰਡਾਂ ਨੂੰ ਸੌਖ ਆ ਮੈਨੂੰ ਦੱਸ।
ਹੂੰ ਹੂੰ ਹਵਾ ਹਰੀ ਰੇਲੀ ਛੱਡੀ ਹੋਈ ਹੈ ਲੈ। ਇਹ ਦਰੇ ਤੇ ਆ ਜਮਾ ਹਨਾ ਬਾਈ।
ਹਾਂ, ਕੋਈ ਹੋਰ ਚੀਜ਼ ਬਣਾ ਦੇਣ ਬਾਈ, ਜ਼ਰੂਰੀ ਨਹੀਂ ਜੋ ਪਿੰਡ ਦੇ ਮੋਹਤਬਾਰ ਬੰਦਿਆਂ ਨਾਲ ਸਲਾਹ ਕਰਕੇ।
ਹੂੰ
ਆਹ ਦੇਖ ਲਾ, ਆਹ ਇਮਾਰਤਾਂ ਏ ਚਾਰੇ ਪਾਸਿਓਂ ਕਿੰਨੀ ਖੁੱਲੀ ਡੁੱਲੀ ਇਮਾਰਤ ਆ ਬਾਈ, ਕੀ ਨਹੀਂ ਬਣ ਸਕਦਾ ਇੱਥੇ ਯਾਰ।
ਹੂੰ ਸਹੀ ਹੈ ਗੱਲ ਬਾਈ।
ਸੋਸ਼ਲ ਮੀਡੀਆ ਤੇ ਬਹੁਤ ਵਿਕਾਸ ਆ ਬਾਈ ਸਾਡੇ ਪਿੰਡ ਦਾ, ਤੇ ਆਹ ਜ਼ਮੀਨੀ ਪੱਧਰ ਤੇ ਆਹ ਹਾਲਾਤ ਨਾ 12ਵੀਂ ਤੱਕ ਸਕੂਲ ਆ ਬਾਈ ਨਾ, ਆਹ
ਦੋ ਹੀ ਕੰਮ ਤੁਹਾਡੇ ਪਿੰਡ ਦੇ ਹੋਣੇ ਜ਼ਰੂਰੀ ਨੇ।
ਬਹੁਤ ਜ਼ਰੂਰੀ ਆ ਬਾਈ।
ਸਾਡੇ ਖੁਦ ਸਕੂਲ ਆ ਬਾਈ ਬਣਿਆ ਹੋਇਆ ਪਲੱਸ 2 ਤੱਕ।
ਹਾਂ, ਆਹ ਡੰਗਰਾਂ ਦਾ ਹਸਪਤਾਲ, ਡਾਕਟਰ ਮੁਹੱਈਆ ਕਰਾਓ ਤੇ 12ਵੀਂ ਤੱਕ ਸਕੂਲ, ਮੇਨ 12ਵੀਂ ਤੱਕ ਆ ਬਾਈ।
ਹੂੰ ਹੂੰ
ਜੇ ਸਿੱਖਿਆ ਨਹੀਂ ਹੈਗੀ ਫੇਰ ਤਾਂ ਰੁਲਾਂਗੇ ਬਾਈ।
ਸਿੱਖਿਆ ਤੋਂ ਬਿਨਾਂ ਪਤਾ ਨਹੀਂ ਲੱਗਣਾ ਕੌਣ ਕੀ ਕਰ ਰਿਹਾ।
ਹਾਂ ਬਾਈ, ਸਿੱਖਿਆ ਬਹੁਤ ਜ਼ਰੂਰੀ ਆ। 12ਵੀਂ ਤੱਕ ਮੇਰੇ ਪਿੰਡ ਨੂੰ ਸਕੂਲ ਚਾਹੀਦਾ, ਪਿੰਡ ਬੋਪਾਰਾਏ ਖੁਰਦ ਨੂੰ।
ਹੂੰ ਬਸ ਦੋ ਮੇਨ ਮੰਗਾਂ ਨੇ।
ਹਾਂ ਬਾਈ, ਬਸ ਆਹ ਦੋ ਆਪਣੀਆਂ
ਠੀਕ ਆ ਬਾਈ, ਜਾਇਜ਼ ਜਿਹੀਆਂ ਮੰਗਾਂ ਨੇ, ਕੋਈ ਇਹਦੀ ਆਪਦੀ ਨਹੀਂ ਮੰਗਾਂ, ਵੋਟਾਂ ਕੋਈ ਕਿੱਧਰ ਮਰਜ਼ੀ ਪਾਓ, ਬਸ ਮੇਨ ਕੰਮ ਹੋਣੇ ਚਾਹੀਦੇ ਨੇ।
ਹਾਂ, ਜੇ ਮੈਂ ਐਮਐਲਏ ਸਾਹਿਬ ਨੂੰ ਅੱਜ ਘੇਰਿਆ ਸੀ, ਠੀਕ ਆ, ਘੇਰਿਆ ਵੀ ਕੀ, ਮੈਂ ਉਹਨਾਂ ਨੂੰ ਸਿਰਫ ਇੱਕ ਗੱਲ ਪੁੱਛੀ ਸੀ।
ਹਾਂ, ਪੁੱਛੀ ਸੀ।
ਮੈਂ ਕਿਹਾ ਜੀ ਸਾਨੂੰ ਇੱਕ ਗੱਲ ਦੱਸ ਜੋ ਵੀ ਸਾਡੇ ਪਿੰਡ ਦਾ ਜਿਹੜਾ ਸਰਕਾਰੀ ਸਕੂਲ ਆ 12ਵੀਂ ਤੱਕ ਕਦੋਂ ਹੋਊਗਾ?
ਹਾਂ।
ਮੈਨੂੰ ਤੁਸੀਂ ਆਹ ਗੱਲ ਦੱਸ ਦਿਓ ਵੀ 12ਵੀਂ ਤੱਕ ਸਾਡੇ ਪਿੰਡ ਦਾ ਸਕੂਲ ਹੋਊ ਕਿ ਮੈਂ ਆ ਵੀ ਕਹਿੰਦੇ ਜਵਾਬ ਨਹੀਂ ਦੇਣਾ, ਜਵਾਬ ਨਹੀਂ ਦੇਣਾ, ਭੱਜ ਗਏ।
ਹੂੰ। ਕੋਈ ਆਪਦਾ
ਹੁਣ ਸਾਨੂੰ ਦੱਸੋ ਤੁਸੀਂ, ਪੁੱਛਣ ਦਾ ਹੱਕ ਨਹੀਂ ਹੈਗਾ ਬਾਈ ਯਾਰ?
ਹੱਕ ਆ ਬਾਈ, ਹਰੇਕ ਬੰਦੇ ਨੂੰ ਪੁੱਛਣ ਦਾ ਹੱਕ ਆ।
ਇਹਨਾਂ ਨੂੰ ਸਾਡੇ ਪਿੰਡ ਦੇ ਬਾਈ ਨਿਆਣੇ ਨਹੀਂ ਦੀਂਦੇ, ਜਿਹੜੇ 10-10 ਕਿਲੋਮੀਟਰ ਦੂਰ ਨਾ ਛੋਟੀਆਂ ਛੋਟੀਆਂ ਜਵਾਗੜੀਆਂ ਸਾਈਕਲ ਚਲਾ ਕੇ ਜਾਂਦੀਆਂ ਨੇ ਨਾ 11ਵੀਂ ਕਰਨ, 12ਵੀਂ ਕਰਨ, ਠੀਕ ਆ, ਪੜਨ, ਜਿਹੜੀਆਂ ਬੱਸੀਆਂ ਜਾਂਦੀਆਂ 10-10 ਕਿਲੋਮੀਟਰ ਤੱਕ, ਇਹਨਾਂ ਨੂੰ ਉਹ ਦੀਂਦੀਆਂ ਨਹੀਂ ਬਾਈ।
ਹੂੰ। ਸਾਰੇ ਪਿੰਡ ਦਾ ਮੁੱਦਾ। ਹੂੰ।
ਇਹ ਤਾਂ ਫਾਰਚੂਨਰਾਂ 'ਚ ਬਹਿ ਕੇ ਲੰਘ ਜਾਂਦੇ ਆ, ਉਹ ਨਿਆਣੇ ਨਹੀਂ ਇਹਨਾਂ ਨੂੰ ਦੀਂਦੇ।
ਹੂੰ, ਸਹੀ ਆ। ਹੂੰ। ਲੈ ਵੀ ਦੋਨੇ ਮੰਗਾਂ ਜਾਇਜ਼ ਨੇ ਬਾਈ ਦੀਆਂ ਯਾਰ, ਪਿੰਡ ਵਾਲੇ ਵੀ ਜ਼ਰੂਰ ਸਾਥ ਦਿਓ, ਕਿਉਂਕਿ ਤੇਰੀਆਂ ਆਪਦੀਆਂ ਮੰਗਾਂ ਨਹੀਂ, ਮੈਂ ਦੇਖ ਲਈਆਂ ਇਹ ਗੱਲ ਤਾਂ ਮੇਨ।
ਨਾ ਬਾਈ, ਆਪਣੀ ਆਪਦੀ ਮੰਗ ਨਹੀਂ, ਪਿੰਡ ਪੱਧਰ ਤੱਕ ਨਿਆਣਿਆਂ ਦੇ ਭਵਿੱਖ ਦਾ ਸਵਾਲ ਆ। ਮੈਂ ਤਾਂ ਆਪਦੇ ਪਿੰਡ ਵਾਲਿਆਂ ਨੂੰ ਵੀ ਇਹ ਗੱਲ ਕਹਿਣਾ, ਜੇ ਤਾਂ ਆਪਦੇ ਨਿਆਣਿਆਂ ਦਾ ਭਵਿੱਖ ਭਾਈ ਤੁਸੀਂ ਰੋਲਣਾਗਾ, ਫੇਰ ਤਾਂ ਕੋਈ ਗੱਲ ਨਹੀਂ, 10ਵੀਂ ਤੱਕ ਸਕੂਲ ਸਹੀ ਆ।
ਹੂੰ। ਬਸ ਚੱਲੀ ਜਾਂਦਾ ਇਮਾਰਤ ਡਿੱਗ ਪਊ, ਬਸ ਲੋੜ ਹੀ ਨਹੀਂ ਫਿਰ ਬੋਲਣ ਦੀ।
ਹਾਂ, ਠੀਕ ਆ ਨਾ, ਹਾਂ ਬਸ ਫੇਰ ਬਾਈ ਬੋਲਣ ਦੀ ਲੋੜ ਨਹੀਂ। ਜੇ ਤੁਹਾਨੂੰ ਨਹੀਂ ਚਾਹੀਦਾ ਆਪਦੇ ਨਿਆਣਿਆਂ ਦਾ ਭਵਿੱਖ ਨਹੀਂ ਚਾਹੀਦਾ, ਜੇ ਹਾਂ ਤੁਹਾਨੂੰ ਚਾਹੀਦਾ ਵੀ ਤੁਹਾਡੇ ਜਵਾਕ ਅੱਗੇ ਪੜ੍ਹ ਕੇ ਵੱਡੇ ਵੱਡੇ ਅਹੁਦਿਆਂ ਤੇ ਜਾਣ, 12ਵੀਂ ਤੱਕ ਆਪਣੇ ਪਿੰਡ ਦੇ ਵਿੱਚ ਸਕੂਲ ਹੋਵੇ, ਤਾਂ ਬਾਈ ਵੀਰ ਬਣ ਕੇ ਮੇਰੀ ਸਾਰੇ ਨਗਰ ਦੇ ਸਾਹਮਣੇ ਹੱਥ ਜੋੜ ਕੇ ਬੇਨਤੀ ਆ ਕਿ ਇਹ ਮੁੱਦੇ ਤੇ ਹਰੇਕ ਸਿਆਸੀ ਲੀਡਰ ਨੂੰ ਸਵਾਲ ਕਰੋ ਬਾਈ ਤੁਸੀਂ।
ਹੂੰ। ਹੂੰ।
ਜ਼ਰੂਰੀ ਥੋੜੀ ਆ ਮੈਂ ਹੀ ਇਕੱਲਾ ਸਵਾਲ ਕਰੂੰ, ਸਾਰਾ ਪਿੰਡ ਸਵਾਲ ਕਰੇ, ਠੀਕ ਆ ਨਾ, ਵੀ 12ਵੀਂ ਤੱਕ ਸਕੂਲ ਲਿਆਓ, ਜਿਵੇਂ ਮਰਜ਼ੀ ਲੈ ਕੇ ਆਓ, ਬਸ ਸਾਨੂੰ ਝੂਠੇ ਲਾਰੇ ਨਹੀਂ ਚਾਹੀਦੇ ਬਾਈ।
ਨਾ ਨਾ, ਹਰ ਇੱਕ ਨੂੰ। ਹੂੰ।
ਲਾਰੇ ਇੰਨੇ ਟਾਈਮ ਦੇ 98 ਵੇਲੇ ਦਾ ਹਸਪਤਾਲ ਦੇ, ਫੇਰ ਕਹਿ ਦੇਣਗੇ ਡਾਕਟਰ ਮੁਹੱਈਆ ਕਰਾਵਾਂਗੇ ਜੀ ਇਮਾਰਤ ਦਾ, 98 ਵੇਲੇ ਦਾ ਨਹੀਂ ਹੋਇਆ ਬਾਈ।
ਸਹੀ ਹੈ। ਹੂੰ।